ਰੌਣਕ ਪੰਜਾਬ ਦੀ ਤੇ ਉਡੀਕ ਚੈਨਲ ਦੇ ਬਹੁਤ ਹੀ ਪਿਆਰੇ ਦੋਸਤੋ ਤੇ ਪਿਆਰੇ ਸਰੋਤਿਓ, ਮੈਂ ਤੁਹਾਡਾ ਆਪਣਾ ਰੋਸ਼ਨ ਖਹਿੜਾ। ਸਤਿ ਸ਼੍ਰੀ ਅਕਾਲ, ਆਦਾਬ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪ੍ਰੋਗਰਾਮ ਨੰਗੇ ਪੈਰਾਂ ਦਾ ਸਫ਼ਰ ਦੇ ਵਿੱਚ ਅਸੀਂ ਕਿਸੇ ਨਾ ਕਿਸੇ ਅਹਿਮ ਸ਼ਖਸੀਅਤ ਨੂੰ ਹਾਕ ਮਾਰਦੇ ਹਾਂ। ਸਾਡੇ ਹਾਕ ਮਾਰਨ ਦਾ ਕਾਰਨ ਇਹੀ ਹੁੰਦਾ ਕਿ ਉਹ ਲੋਕ ਜਿਹੜੇ ਗਰਾਸ ਰੂਟਰ ਨੇ, ਜਿਨ੍ਹਾਂ ਨੇ ਜ਼ਿੰਦਗੀ ਦੀਆਂ ਜੜ੍ਹਾਂ ਨੇ ਔਰ ਜੜ੍ਹਾਂ ਤੋਂ ਹੀ ਉਹਨਾਂ ਦੇ ਫਲ ਫੁੱਲ ਲੱਗੇ ਨੇ, ਜੋ ਸਾਨੂੰ ਸਮਾਜ ਨੂੰ ਦਿੱਤਾ ਹੈਗਾ, ਤੇ ਉਹ ਸਮਾਜ ਦੇ ਵਿੱਚ ਵੰਡਣ ਲਈ, ਸਮਾਜ ਨੂੰ ਹੋਰ ਚੌਕਸ ਕਰਨ ਲਈ, ਸਮਾਜ ਵਿੱਚ ਜਗਿਆਸਾ ਪੈਦਾ ਕਰਨ ਲਈ, ਜਾਗਰੂਕਤਾ ਪੈਦਾ ਕਰਨ ਲਈ ਅਸੀਂ ਉਹਨਾਂ ਦਾ ਸਹਾਰਾ ਲੈਂਦੇ ਹਾਂ। ਤੇ ਕਦੇ ਵੀ ਸਾਡੇ ਇਸ ਸਮਾਗਮ, ਇਸ ਫੰਕਸ਼ਨ ਦੇ ਵਿੱਚ, ਇਸ ਪ੍ਰੋਗਰਾਮ ਦੇ ਵਿੱਚ ਪੈਰਾਸ਼ੂਟਰ ਨਹੀਂ ਆਉਂਦਾ, ਗਰਾਸ ਰੂਟਰ ਹੀ ਆਉਂਦਾ, ਜਿਨ੍ਹਾਂ ਦੀਆਂ ਜੜ੍ਹਾਂ ਹੁੰਦੀਆਂ। ਜਿਨ੍ਹਾਂ ਦੀਆਂ ਜੜ੍ਹਾਂ ਨਹੀਂ ਹੁੰਦੀਆਂ, ਉਹ ਸਾਡੇ ਇਸ ਪ੍ਰੋਗਰਾਮ ਦਾ ਹਿੱਸਾ ਨਹੀਂ ਬਣ ਸਕਦਾ। ਇਹ ਸਾਡੀ ਪਹਿਲੀ ਸ਼ਰਤ ਹੈ, ਤੁਸੀਂ ਜਾਣਦੇ ਹੋ। ਸੋ ਅੱਜ ਅਸੀਂ ਇਸੇ ਸੰਦਰਭ ਦੇ ਵਿੱਚ, ਇਸੇ ਪਰਿਪੇਖ ਦੇ ਵਿੱਚ ਹਾਕ ਮਾਰੀ ਸੀ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਕਰਨੈਲ ਸਿੰਘ ਜੀ, ਰਿਟਾਇਰਡ ਸੈਸ਼ਨ ਜੱਜ। ਉਹਨਾਂ ਨੂੰ ਆਖਿਆ ਸੀਗਾ ਕਿ ਬਹੁਤ ਵਾਰੀ ਬੇਨਤੀ ਕੀਤੀ, ਅੱਜ ਫਲ ਫੁੱਲ ਲੱਗੇ ਥੋੜ੍ਹੇ ਜਿਹਾ, ਉਹਨਾਂ ਨੂੰ ਹਾਕ ਮਾਰੀ ਸੀ। ਸੋ ਸਭ ਤੋਂ ਪਹਿਲਾਂ ਉਹਨਾਂ ਨੂੰ ਮੈਂ ਜੀ ਆਖਦਾ, ਜੱਜ ਸਾਹਿਬ, ਤੁਸੀਂ ਆਏ ਹੋ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਤੇ ਮੈਨੂੰ ਨਾ ਤੁਸੀਂ ਆਪਣੇ ਥੋੜ੍ਹੀ ਜੀਵਨ ਝਾਤ ਕਿ ਤੁਹਾਡਾ ਪਿੰਡ ਕੀ ਸੀ, ਤੁਸੀਂ ਪਿੰਡ ਤੋਂ ਆ, ਪਿਛਲਾ ਤੁਹਾਡਾ ਪਿਛੋਕੜ ਪਿੰਡ ਆ, ਪਿੰਡ ਦੇ ਵਿੱਚੋਂ ਹੀ ਇਹ ਲੋਕੀ ਕਹਿੰਦੇ ਪਿੰਡਾਂ ਵਾਲੇ ਐਵੇਂ ਹੀ ਹੁੰਦੇ ਆ, ਪਿੰਡਾਂ ਵਾਲਿਆਂ ਦੀ ਗੱਲ ਨਹੀਂ ਹੁੰਦੀ।
ਜੀ
ਜਿੰਨੀ ਸ਼ਕਤੀ, ਜਿੰਨੀ ਤਾਕਤ ਆ, ਜਿੰਨੀ ਮਿਹਨਤ, ਜਿੰਨੀ ਮੁਸ਼ੱਕਤ ਪਿੰਡਾਂ ਦੇ ਹਿੱਸੇ ਆਈ ਹੈਗੀ ਹੈ, ਕਿਸੇ ਹਿੱਸੇ ਵੀ ਨਹੀਂ ਆਈ, ਹੈ ਨਾ?
ਜੀ ਜੀ ਜੀ।
ਤੇ ਮੈਨੂੰ ਉਹ ਆਪਣੀ ਮੁੱਢਲੀ ਅਵਸਥਾ ਦੱਸੋ ਕਿ ਤੁਸੀਂ ਫਿਰ ਉਹ ਪੜ੍ਹਦੇ ਪੜ੍ਹਦਿਆਂ ਫਿਰ ਕਿਵੇਂ ਉਹ ਕਮਾਲੀਆ ਖਾਲਸਾ ਸਕੂਲ ਤੋਂ ਫਿਰ ਗੌਰਮੈਂਟ ਕਾਲਜ ਕਪੂਰਥਲਾ, ਉਸ ਗੌਰਮੈਂਟ ਕਾਲਜ ਕਪੂਰਥਲਾ ਤੋਂ ਫਿਰ ਤੁਸੀਂ ਇੱਕ ਮਤਲਬ ਸਰਕਾਰੀ ਵਕੀਲ ਬਣਦੇ ਹੋ, ਵਕੀਲ ਬਣਨ ਤੋਂ ਜੱਜ ਜਾਂਦੇ ਹੋ, ਤੇ ਇਹ ਕਿਵੇਂ ਤੁਹਾਡੇ ਸੁਪਨੇ ਪੂਰੇ ਹੋਏ?
ਯਾ ਯਾ ਖਹਿੜਾ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡੇ ਬਹੁਤ ਬਹੁਤ ਧੰਨਵਾਦ ਕਿ ਮੈਂ ਤਾਂ ਇੱਕ ਬਿਲਕੁਲ ਸਧਾਰਨ ਜਿਹਾ ਸਿਟੀਜ਼ਨ ਹਾਂ। ਤੁਸੀਂ ਪਤਾ ਨਹੀਂ ਕਿਹੜੀ ਅੱਖ ਨਾਲ ਦੇਖਿਆ ਕਿ ਮੈਂ ਗਰਾਸ ਰੂਟਰ। ਇਸ ਗੱਲ ਲਈ ਮੈਂ ਤੁਹਾਡਾ ਬਹੁਤ ਹੀ ਸ਼ੁਕਰਗੁਜ਼ਾਰ ਹਾਂ। ਮੈਂ ਖਹਿੜਾ ਜੀ, ਓਰੀਜਨਲੀ ਮੇਰਾ ਪਿੰਡ ਹੈਗਾ ਰਮੀਤੀ, ਪਰ ਸਾਡਾ ਜੰਮਪਲ ਜਿਹੜਾ ਉਹ ਕਪੂਰਥਲੇ ਦੇ ਵਿੱਚ ਹੀ ਹੋਇਆ। ਮੇਰੀ ਇਨੀਸ਼ੀਅਲੀ ਪੜ੍ਹਾਈ ਜਿਹੜੀ ਹੈ ਕਮਾਲੀਆ ਖਾਲਸਾ ਸਕੂਲ ਤੋਂ ਮੈਂ ਕੀਤੀ, ਮੈਟ੍ਰਿਕ। ਉਸ ਤੋਂ ਬਾਅਦ ਗੌਰਮੈਂਟ ਰਣਧੀਰ ਕਾਲਜ, ਉਦੋਂ ਉਹਦਾ ਨਾਂ ਰਣਧੀਰ ਕਾਲਜ ਹੁੰਦਾ ਸੀ, ਉਸ ਤੋਂ ਬਾਅਦ ਹੁਣ ਉਹਦਾ ਨਾਂ ਚੇਂਜ ਕੀਤਾ ਗਿਆ।
ਨਵਾਜ਼ ਸਿੰਘ ਆਹਲੂਵਾਲੀਆ।
ਹਾਂ, ਨਵਾਬ ਜੱਸਾ ਸਿੰਘ ਆਹਲੂਵਾਲੀਆ ਬਾਅਦ ਵਿੱਚ ਰੱਖਿਆ। ਅਸੀਂ ਰਣਧੀਰ ਕਾਲਜ ਤੋਂ ਹੀ BA ਕੀਤੀ। BA ਕਰਨ ਤੋਂ ਬਾਅਦ ਬਸ ਕੋਈ ਮਹਾਰਾਜ ਦੀ ਕਿਰਪਾ ਹੋਈ, ਕੋਈ ਦਿਲ ਦੀ ਲਾਲਸਾ ਸੀ ਵੀ ਕੋਈ ਲਾਅ ਵਾਲੇ ਪਾਸੇ ਜਾਇਆ ਜਾਵੇ, ਕਿ ਪਰਿਵਾਰ ਦੇ ਵਿੱਚ ਕੋਈ ਡਿਫਰੈਂਟ ਰਸਤਾ ਵੀ ਲੈਣਾ ਚਾਹੀਦਾ। ਤੋ ਮੈਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਐਡਮਿਸ਼ਨ ਲੈ ਕੇ ਉੱਥੋਂ ਲਾਅ ਕੀਤਾ।
ਲਾਅ ਕਰਦੇ ਬਸ ਮੇਰੀ ਸਿਲੈਕਸ਼ਨ ਹੈ ਜੀ ਸਰਕਾਰੀ ਵਕੀਲ ਹੋ ਗਈ। ਉੱਥੇ ਮੈਂ 10 11 ਸਾਲ, 11 ਕੁ ਸਾਲ ਦੀ ਸਰਵਿਸ ਕੀਤੀ।
ਪਹਿਲਾਂ ਅਪਾਇੰਟਮੈਂਟ ਕਿੱਥੇ ਤੁਹਾਡੀ ਹੋਈ?
ਮੇਰੀ ਫਸਟ ਨਾਭੇ ਹੋਈ ਸੀ, ਸੈਕੰਡ ਨਕੋਦਰ, ਥਰਡ ਮੇਰੀ ਗੁਰਦਾਸਪੁਰ। ਤਿੰਨ ਪੋਸਟਾਂ ਮੈਂ ਕੱਟੀਆਂ ਐਜ ਏ ਸਰਕਾਰੀ ਵਕੀਲ। ਉੱਥੇ ਕੋਈ ਮਹਾਰਾਜ ਦੀ ਕਿਰਪਾ ਹੋਈ ਕਿ ਮੈਨੂੰ ਕੋਈ ਐਸੇ ਜੱਜ ਸਾਹਿਬ ਇੱਕ ਮਿਲੇ, ਉਹਨਾਂ ਨੇ ਮੈਨੂੰ ਬਹੁਤ ਹੀ ਇਸ ਗੱਲ ਲਈ ਪ੍ਰੇਰਿਆ ਕਿ ਤੁਸੀਂ ਮਿਹਨਤ ਬਹੁਤ ਕਰਦੇ ਹੋ ਸਰਕਾਰੀ ਵਕੀਲ ਹੋ ਕੇ, ਤੇ ਤੁਸੀਂ ਕਿਉਂ ਨਹੀਂ ਇਸ ਪਾਸੇ, ਜੁਡੀਸ਼ਰੀ ਵਾਲੇ ਪਾਸੇ ਹੁੰਦੇ? ਚਲੋ, ਉਹਨਾਂ ਦੀ ਪ੍ਰੇਰਨਾ ਸਦਕਾ ਫਿਰ ਮੈਂ ਉਸੇ ਸਾਲ ਪੋਸਟਾਂ ਨਿਕਲੀਆਂ, ਮੈਂ ਪੇਪਰ ਦਿੱਤੇ, ਮੇਰਾ ਕਲੀਅਰ ਹੋ ਗਿਆ ਤੇ ਬਾਬੇ ਦੀ ਨਗਰੀ 'ਚ ਮੇਰੀ ਫਸਟ ਪੋਸਟ ਅੰਮ੍ਰਿਤਸਰ ਹੋ ਗਈ। ਉਸ ਤੋਂ ਬਾਅਦ ਮੈਂ 2015 ਦੇ ਵਿੱਚ ਐਜ ਐਡੀਸ਼ਨਲ ਸੈਸ਼ਨ ਜੱਜ ਰਿਟਾਇਰ ਹੋਇਆ। ਫਿਰ ਰਿਟਾਇਰ ਹੋਣ 31 ਅਗਸਤ ਨੂੰ ਮੈਂ ਰਿਟਾਇਰ ਹੋਣਾ, ਫਸਟ ਨੂੰ ਮੇਰੀ ਨਵੀਂ ਪੋਸਟਿੰਗ ਮੈਨੂੰ ਗਵਰਨਮੈਂਟ ਨੇ ਦੇ ਦਿੱਤੀ ਐਜ ਜੱਜ ਕੰਜ਼ਿਊਮਰ ਕੋਰਟ। ਉੱਥੇ 5 ਸਾਲ ਦੀਆਂ ਸੇਵਾਵਾਂ ਕਰਨ ਤੋਂ ਬਾਅਦ ਫਿਰ ਮੈਂ ਰਿਟਾਇਰ ਹੋ ਗਿਆ ਉੱਥੋਂ। ਉਸ ਤੋਂ ਬਾਅਦ ਮੈਨੂੰ ਗਵਰਨਮੈਂਟ ਨੇ ਇੱਕ ਐ ਪੋਸਟ ਨਾਲ ਨਵਾਜਿਆ, CWC, District Child Welfare Committee. ਹੁਣ ਉੱਥੇ ਮੈਂ ਸਾਡੇ ਬਹੁਤ ਹੀ ਪਿਆਰੇ ਮਿੱਤਰ ਰੋਸ਼ਨ ਲਾਲ ਜੀ ਖਹਿੜਾ ਜੀ ਨਾਲ ਤੇ ਹੇਮੰਤ ਜੀ ਕੱਪਲ ਤੇ ਸਾਡੇ ਦੋ ਹੋਰ ਮੈਂਬਰ ਨੇ, ਬਹੁਤ ਵਧੀਆ ਟਾਈਮ ਕੱਟ ਰਹੇ ਉੱਥੇ ਕਰ ਰਹੇ ਹਾਂ।
ਜੱਜ ਸਾਹਿਬ, ਗੱਲ ਇਸ ਤਰ੍ਹਾਂ ਹੈਗੀ ਆ ਕਿ ਤੁਸੀਂ ਤਾਂ ਰਣਧੀਰ ਕਾਲਜ ਤੋਂ ਬੀਏ ਕੀਤੀ, ਗ੍ਰੈਜੂਏਸ਼ਨ ਕੀਤੀ, ਤੇ ਅਸੀਂ ਤੁਹਾਡੇ ਪਿੱਛੇ ਸੀ। ਅਸੀਂ ਨਾ 12ਵੀਂ ਕੀਤੀ ਰਣਧੀਰ ਕਾਲਜ ਤੋਂ ਤੇ ਬੀਏ ਕੀਤੀ ਨਵਾਬ ਜੱਸਾ ਸਿੰਘ ਆਹਲੂਵਾਲੀਆ ਕਾਲਜ, ਜੋ ਨਾਮ ਬਦਲ ਗਿਆ ਸੀ।
ਨਾਮ ਬਦਲ ਗਿਆ।
ਉਹ ਸਟ੍ਰਾਈਕਾਂ ਵੀ ਹੋਈਆਂ, ਅਸੀਂ ਉਹਦੇ ਵੀ ਹਿੱਸਾ ਬਣੇ ਰਹੇ। ਤੇ ਗੱਲ ਹੈਗੀ ਆ ਕਿ ਕਿਉਂਕਿ ਆਪਾਂ ਬਹੁਤ ਨੇੜੇ ਹੁੰਦੇ ਸੀ, ਦੇਖਦੇ ਹੁੰਦੇ ਸੀਗੇ ਕਿ ਜਦੋਂ ਸਾਨੂੰ ਇਹ ਪਤਾ ਲੱਗਾ ਸੀਗਾ ਤੁਸੀਂ ਇਸ ਲੈਵਲ ਤੇ ਪਹੁੰਚ ਗਏ ਆ, ਕਿ ਅਸੀਂ ਤੇ ਖੇਡਣ ਖੁੱਡਣ ਵਾਲੇ ਹੁੰਦੇ ਸੀ ਥੋੜ੍ਹਾ ਬਹੁਤਾ ਤੇ ਧੱਫਿਆਂ ਵਾਲੇ ਸੀਗੇ, ਲੇਕਿਨ ਤੁਹਾਡੀਆਂ ਪ੍ਰਾਪਤੀਆਂ ਜਿਹੜੀਆਂ ਸੀਗੀਆਂ ਨਾ, ਉਹ ਬੜਾ ਸਾਡੇ ਲਈ ਮਾਰਗਦਰਸ਼ਕ ਬਣੀਆਂ ਸੀਗੀਆਂ, ਆਮ ਲੋਕਾਂ ਲਈ ਵੀ, ਵੀ ਬੰਦਾ ਜੇ ਕੋਈ ਚਾਹਵੇ ਕੁਝ ਸਭ ਕੁਝ ਕਰ ਸਕਦਾ ਹੈ।
ਕਰ ਸਕਦਾ।
ਔਰ ਸਾਡੇ ਉਸ ਵੇਲੇ ਦੇ ਜਿੰਨੇ ਵੀ ਸਮਕਾਲੀ ਹੈਗੇ ਆ, ਤੇ ਉਹ ਤੁਹਾਨੂੰ ਆਪਣਾ ਇੱਕ ਆਦਰਸ਼ ਮੰਨਦੇ ਸੀਗੇ ਕਿ ਇਹ ਜ਼ਿੰਦਗੀ 'ਚ ਨੰਗੇ ਪੈਰੀਂ ਚੱਲ ਕੇ ਵੀ ਤੁਸੀਂ ਸਫ਼ਰ ਤੈਅ ਕਰ ਸਕਦੇ ਆ, ਜੇ ਤੁਹਾਡੇ 'ਚ ਹੌਸਲਾ, ਵਿਲ ਜਾਂ ਲਗਨ ਜਾਂ ਉਹ ਸਾਹਮਣੇ ਨਿਸ਼ਾਨਾ ਪਿਆ ਹੈਗਾ।
ਉਹ ਸਾਰੇ ਸਾਡੇ ਪਿਆਰੇ ਮਿੱਤਰ ਸੀ ਜੀ, ਜਿਹੜੇ ਸਾਡੇ ਲਈ ਇੱਛਾਵਾਂ ਕਰਦੇ ਸੀ, ਉਹਨਾਂ ਦੀਆਂ ਇੱਛਾਵਾਂ ਕਰਕੇ ਹੀ ਅਸੀਂ ਉੱਪਰ ਗਏ।
ਹਾਂ, ਤੇ ਮੈਂ ਇਹ ਵੀ ਦੇਖਿਆ ਸਰ ਵੀ ਤੁਹਾਡੇ ਨਾਲ ਬਹੁਤ ਸਾਰੇ, ਜਦੋਂ ਤੁਸੀਂ ਬਤੌਰ ਜੱਜ ਕੰਮ ਕੀਤਾ ਹੈਗਾ, ਬਹੁਤ ਵੱਡੀਆਂ ਸੇਵਾਵਾਂ ਦਿੱਤੀਆਂ ਹੈਗੀਆਂ ਔਰ ਲਾਸਾਨੀ ਸੇਵਾਵਾਂ ਦਿੱਤੀਆਂ ਜਿਹੜੀਆਂ ਰਿਮਾਰਕੇਬਲ ਹੈਗੀਆਂ। ਤੁਸੀਂ ਆਪਣੀ ਉਸ ਜੀਵਨ 'ਚ ਬੇਦਾਗ ਤੇ ਬੇਲਾਗ ਰਹੇ ਹੋ।
ਬਿਲਕੁਲ।
ਔਰ ਇਸ ਦੇ ਖੂਬਸੂਰਤ ਤੁਹਾਡੇ ਮੈਨੂੰ ਨਾ ਬਹੁਤ ਸਾਰੇ ਲੋਕ ਮਿਲਦੇ ਜਿਹੜੇ ਨਾਲ ਤੁਹਾਨੂੰ ਹੰਢਾਇਆ, ਜਿਨ੍ਹਾਂ ਨੇ ਦੇਖਿਆ, ਤੇ ਜਦੋਂ ਗੱਲਾਂ ਕਰਦੇ ਕਹਿੰਦੇ ਵੀ ਜੱਜ ਸਾਹਿਬ ਬੜੇ ਸਖਤ ਸੁਭਾਅ ਦੇ ਸੀਗੇ, ਇਹ ਕਦੇ ਕੰਪਰੋਮਾਈਜ਼ ਨਹੀਂ ਸੀ ਕਰਦੇ। ਤੇ ਪਰ ਇਦਾਂ ਦਾ ਵੀ ਅਜੇ ਉਲਾਂਭਾ ਨਹੀਂ ਆਇਆ ਕਿ ਹਾਈ ਕੋਰਟ ਨੂੰ ਲਿਖਣਾ ਪਵੇ ਕਿਸੇ ਨੇ ਵੀ ਜੱਜ ਨੇ ਫੈਸਲਾ ਗਲਤ ਕੀਤਾ। ਇਹ ਵੀ ਤੁਹਾਡੇ ਹੱਕ ਜਾਂਦੀ ਗੱਲ।
ਦੇਖੋ, ਇਹ ਲੋਕਾਂ ਦਾ ਅੱਖ ਨੂੰ ਅੱਖ ਪਰਖਣ ਵਾਲੀ ਅੱਖ ਹਰ ਇੱਕ ਦੀ ਆਪੋ ਆਪਣੀ ਹੁੰਦੀ।
ਕੋਈ ਲੀਗਲੀ ਕੰਮ ਕਰਨ ਵਾਲੇ ਨੂੰ ਸਖਤ ਗਿਣ ਲੈਂਦਾ, ਕੋਈ ਉਹਨੂੰ ਸਮਝਦਾ ਵੀ ਇਹ ਬਹੁਤ ਅੱਛਾ ਜੱਜ ਆ। ਹਾਂ। ਇਹ ਸਿਰਫ ਪਰਖਣ ਦੀ ਗੱਲ ਹੁੰਦੀ ਹੈ। ਮੂਹਰੇ ਜਿਹੜੇ ਖੜ੍ਹੇ, ਜਿਹਨੂੰ ਤਾਂ ਕੋਈ ਰਿਲੀਫ ਮਿਲ ਗਿਆ ਕੋਰਟ ਚੋਂ, ਉਹਨੇ ਕਹਿਣਾ ਬਹੁਤ ਵਧੀਆ। ਦੂਜੇ ਇਹ ਸੋਚਦੇ ਵੀ ਜੱਜ ਸਖਤ ਬੜਾ। ਹਾਂ, ਥੋੜ੍ਹਾ ਇਹ ਸੀ ਮੈਂ ਸਟ੍ਰਿਕਟ ਸੀਗਾ, ਸਖਤ ਤੇ ਸਟ੍ਰਿਕਟ ਦਾ ਥੋੜ੍ਹਾ ਜਿਹਾ ਫਰਕ ਆ। ਮੈਂ ਲੀਗਲ ਪ੍ਰੋਸੀਡਿੰਗ ਪ੍ਰਤੀ ਬਹੁਤ ਸਟ੍ਰਿਕਟ ਸੀਗਾ। ਉਸ ਤੋਂ ਬਾਅਦ ਨਾ ਮੈਂ ਜਾਂਦਾ ਸੀ, ਨਾ ਕੋਈ ਵਕੀਲ ਨੂੰ ਜਾਣ ਦਿੰਦਾ ਸੀ, ਨਾ ਕੋਈ ਪੁਲਿਸ ਵਾਲਾ ਜਾ ਸਕਦਾ। ਉਸ ਦਾਇਰੇ ਦੇ ਵਿੱਚ ਹੀ ਰਹਿ ਕੇ ਕੰਮ ਕਰਨਾ ਪੈਂਦਾ ਸੀ। ਲੋਕਾਂ ਨੂੰ ਆਦਤ ਹੁੰਦੀ ਆ, ਵਕੀਲਾਂ ਨੂੰ ਵੀ, ਪੁਲਿਸ ਵਾਲਿਆਂ ਨੂੰ ਵੀ, ਆਏ ਕੰਮ ਕਰ ਫਟਾਫਟ, ਇੱਦਾਂ ਹੀ ਹੁੰਦਾ ਜੀ ਇੱਥੇ, ਇੱਥੇ ਸਾਡੇ ਆਹ ਪ੍ਰੋਸੀਜਰ ਚੱਲਦਾ, ਇਸ ਤਰ੍ਹਾਂ ਹੀ ਕਰਦੇ ਨੇ। ਮੈਂ ਕਿਹਾ ਨੋ, ਇਸ ਤਰ੍ਹਾਂ ਚੱਲਦਾ ਹੋਏਗਾ, ਬਟ ਹੁਣ ਲੀਗਲੀ ਚੱਲੇਗਾ, ਜੋ ਲਾਅ ਵਾ ਉਸ ਮੁਤਾਬਕ ਚੱਲੇਗਾ।
ਨਹੀਂ, ਇਹ ਚੱਲਦਾ ਕਰਕੇ ਹੀ ਕੁਝ ਵਕੀਲ ਆਪਣੇ ਕਲਾਇੰਟਸ ਨਾਲ ਵਾਅਦਾ ਕਰ ਲੈਂਦੇ ਵੀ ਇਹ ਤਾਂ ਕੰਮ ਹੋਇਆ ਪਿਆ, ਤੇ ਜਦੋਂ ਉਹਨਾਂ ਦਾ ਕੰਮ ਨਹੀਂ ਹੁੰਦਾ ਸੀ, ਕਦੀ ਵਕੀਲਾਂ ਨਾਲ ਪੰਗਾ ਨਹੀਂ ਪਿਆ ਸੀ?
ਨਹੀਂ, ਮੇਰਾ ਅੱਜ ਤੱਕ ਕਦੀ ਕਿਸੇ ਵਕੀਲ, ਦੇਖੋ, ਵਕੀਲ ਉਹਦੇ ਨਾਲ ਪੰਗਾ ਪਾਉਂਦੇ ਜਿਸ ਬੰਦੇ ਦੇ ਪ੍ਰਤੀ, ਜਿਸ ਦੀ ਰੈਪੂਟੇਸ਼ਨ ਕੰਮ ਪ੍ਰਤੀ ਠੀਕ ਨਾ ਹੋਵੇ। ਜਿਹੜੇ ਬੰਦੇ ਕੋਲ ਆਪਣੀ ਫਾਈਲ, ਫੈਕਟਸ ਆਪਣੀ ਮੁੱਠੀ ਦੇ ਵਿੱਚ ਆ, ਲਾਅ ਮੁੱਠੀ ਦੇ ਵਿੱਚ ਆ, ਹੀ ਨੋ ਵੀ ਲਾਅ ਕੀ ਆ, ਫੈਕਟਸ ਕੀ ਇਸ ਕੇਸ ਦੇ, ਤੇ ਮੇਰਾ ਖਿਆਲ ਕੋਈ ਵਕੀਲ ਨਹੀਂ ਕੋਈ ਲੈਂਦਾ ਨਹੀਂ। ਮੇਰੀ ਤੇ ਇੰਨੀ ਸਰਵਿਸ 'ਚ ਕਦੀ ਮੇਰੇ ਨਾਲ ਬੜੇ ਵੱਡੇ ਵੱਡੇ ਸਟੇਸ਼ਨ ਵੀ ਕੱਟੇ ਆ, ਕਦੇ ਕਿਸੇ ਨੇ ਕੋਈ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਆਈ।
ਤੁਹਾਡੀ ਨਾ ਬਤੌਰ ਐਡੀਸ਼ਨਲ ਜਿਹੜੇ ਮਤਲਬ ਜੱਜ ਹੈਗੀ ਆ, ਸੇਵਾ ਮੁਕਤੀ 2015 'ਚ ਹੁੰਦੀ ਆ। ਤੇ ਉਹ ਬਤੌਰ ਜੱਜ ਸੇਵਾਵਾਂ ਨਿਭਾਉਂਦੇ ਹਾਂ, ਕੋਈ ਖੂਬਸੂਰਤ ਯਾਦ ਹੋਵੇ ਜਿਹੜੀ ਕਿਤੇ ਮਤਲਬ ਵਾਕਿਆ ਹੀ ਕਿਸੇ ਦਾ ਭਲਾ ਹੋ ਗਿਆ ਹੋਵੇ, ਉਹ ਕਮਾਲ ਹੋ ਗਈ ਹੋਵੇ, ਜਦੋਂ ਕਿਸੇ ਨੂੰ ਆਸ ਹੀ ਨਾ ਹੋਵੇ ਵੀ ਮੈਨੂੰ ਇਨਸਾਫ ਮਿਲਣਾ।
ਦੇਖੋ, ਇਹ ਗੱਲਾਂ ਆਪਾਂ ਵੈਸੇ ਆਮ ਤੌਰ ਤੇ ਬਣਾ ਸਕਦੇ ਹਾਂ ਕਿ ਵੀ ਉਹ ਫਲਾਨਾ ਮੈਂ ਕੀਤਾ ਸੀ ਤਾਂ ਫਲਾਨਾ ਬੰਦਾ ਸਾਹਮਣੇ ਖੜ੍ਹਾ ਆ ਕਹਿ ਕੇ ਗਿਆ ਸੀ। ਵਰਚੁਅਲੀ ਅਸਲੀਅਤ ਇਹ ਆ ਕਿ ਜਦੋਂ ਵੀ ਕੋਰਟ ਕੋਈ ਵੀ ਫੈਸਲਾ ਕਰਦੀ ਆ, ਕਦੀ ਬੰਦੇ ਨੂੰ ਦੇਖ ਕੇ ਤਾਂ ਕਰਦੀ ਨਹੀਂ ਵੀ ਇਹ ਬੰਦਾ ਕਿੱਦਾਂ ਦਾ ਵਾ, ਇਹ ਗਰੀਬ ਆ, ਇਹ ਅਮੀਰ ਆ। ਕੋਰਟ ਨੇ ਹਮੇਸ਼ਾ ਫੈਕਟਸ ਦੇਖਣੇ ਆ, ਫਾਈਲ ਦੇ ਵਿੱਚ ਕੀ ਆ, ਲਾਅ ਕਿਸ ਤਰ੍ਹਾਂ ਜਾ ਰਿਹਾ ਵਾ, ਉਹ ਫੈਸਲਾ ਕਰ ਦੇਣਾ। ਇਸ ਕਰਕੇ ਕਿਸੇ ਨੂੰ, ਮੇਰਾ ਖਿਆਲ ਮੇਰੀ ਕੋਰਟ 'ਚ ਅੱਜ ਤੱਕ ਕਿਸੇ ਨੂੰ ਕੋਈ ਨਾ ਕੋਈ ਸਪੈਸ਼ਲ ਕੇਸ ਹੋਇਆ ਮੈਂ ਕਹਾਂ ਵੀ ਆਹ ਇੱਕ ਬਹੁਤ ਸਪੈਸ਼ਲ ਕੇਸ ਸੀ, ਕਿਉਂਕਿ ਮੇਰੇ ਲਈ ਸਾਰੇ ਹੀ ਸਪੈਸ਼ਲ ਸੀ। ਹਰ ਕੇਸ ਨੂੰ ਹੀ ਮੈਂ ਡੀਪਲੀ ਲੈਂਦਾ ਸੀ, ਸਪੈਸ਼ਲ ਲੈਂਦਾ ਸੀ। ਇਸ ਕਰਕੇ ਮੈਨੂੰ ਕਿਸੇ ਨੇ ਇਹ ਨਹੀਂ ਆ ਕੇ ਕਿਹਾ ਜੀ ਸਾਨੂੰ, ਮੇਰੀ ਕੋਰਟ 'ਚ ਕਦੇ ਅੱਜ ਤੱਕ ਨਾ ਕਿਸੇ ਵਕੀਲ ਨੇ, ਨਾ ਕਿਸੇ ਪਾਰਟੀ ਨੇ।
ਤੇ ਤੁਸੀਂ 15 ਦੀ ਸੇਵਾ ਮੁਕਤੀ ਤੋਂ ਬਾਅਦ ਮਤਲਬ ਘਰ ਨਹੀਂ ਬੈਠੇ, ਮਤਲਬ ਤੁਹਾਨੂੰ ਸੀਗਾ ਕਿ ਮਤਲਬ ਇਹ ਜ਼ਿੰਦਗੀ ਜ਼ਿੰਦਾਬਾਦ ਤਾਂ ਰਹਿਣੀ ਹੈ ਜੇ ਚੱਲਦੀ ਰਹੇਗੀ, ਹੈ ਨਾ ਜੀ?
ਮੈਨੂੰ ਇਹ ਲੱਗਦਾ ਸੀਗਾ।
ਤੇ ਤੁਸੀਂ ਫਿਰ ਕੰਜ਼ਿਊਮਰ ਕੋਰਟ ਦੇ ਵਿੱਚ ਆ ਗਏ।
ਹਾਂ, ਮੈਂ ਜਦੋਂ ਲਾਸਟ ਮੇਰੇ 6 ਮਹੀਨੇ ਰਹਿੰਦੇ ਸੀਗੇ ਰਿਟਾਇਰਮੈਂਟ ਦੇ, ਉਦੋਂ ਹੀ ਕੰਜ਼ਿਊਮਰ ਕੋਰਟ 'ਚ ਪੋਸਟਾਂ ਆ ਗਈਆਂ। ਔਰ ਉੱਥੇ ਉਹ ਜੁਡੀਸ਼ੀਅਲ ਅਫਸਰ ਨੂੰ ਵੀ ਉਦੋਂ ਰੱਖਦੇ ਹੁੰਦੇ ਸੀ ਜ਼ਿਆਦਾਤਰ, ਤੇ ਚੇਅਰਮੈਨ ਜਿਹੜਾ ਹੁੰਦਾ ਸੀ, ਉਹਦਾ ਪ੍ਰੈਜ਼ੀਡੈਂਟ ਹੁੰਦਾ ਸੀ, ਉਹ ਜੁਡੀਸ਼ੀਅਲ ਅਫਸਰ ਨੂੰ। ਮੈਂ 6 ਮਹੀਨੇ ਪਹਿਲਾਂ ਅਪਲਾਈ ਕਰਤਾ ਸੀ। ਮੇਰੀ ਰਿਟਾਇਰਮੈਂਟ ਦੇ 4 ਮਹੀਨੇ ਪਹਿਲਾਂ ਮੇਰੀ ਸਿਲੈਕਸ਼ਨ ਹੋ ਚੁੱਕੀ ਸੀ ਉੱਧਰ।
ਅੱਛਾ, ਕੀ ਬਾਤ ਹੈ।
ਤੇ 4 ਮਹੀਨੇ ਲਈ ਮੈਂ ਐਪਲੀਕੇਸ਼ਨ ਲਿਖ ਕੇ ਉਹਨਾਂ ਕੋਲ ਐਕਸਟੈਂਸ਼ਨ ਲਈ ਸੀ ਵੀ ਮੇਰੇ ਅਜੇ 4 ਮਹੀਨੇ ਇੱਥੇ ਰਹਿੰਦੇ ਆ, 4 ਮਹੀਨੇ ਮੈਨੂੰ ਐਕਸਟੈਂਸ਼ਨ ਦਿੱਤੀ ਜਾਵੇ ਕਿ ਮੈਂ 1 ਸਤੰਬਰ ਨੂੰ ਜੁਆਇਨ ਕਰਾਂ, 31 ਅਗਸਤ ਨੂੰ ਰਿਟਾਇਰ ਹੋ ਕੇ।
ਅੱਛਾ ਅੱਛਾ
ਤੇ ਗਵਰਨਮੈਂਟ ਫੂਡ ਸਪਲਾਈ ਸੈਕਟਰੀ ਹੁੰਦੇ ਸੀ ਉਦੋਂ, ਪ੍ਰਿੰਸੀਪਲ ਸੈਕਟਰੀ, ਉਹਨਾਂ ਨੇ ਮੈਨੂੰ ਪਰਮਿਸ਼ਨ ਦੇ ਦਿੱਤੀ ਸੀ ਵੀ that's okay, you may join on 1 September. ਔਰ 31 ਨੂੰ ਮੈਂ ਰਿਟਾਇਰ ਹੋ ਕੇ ਉੱਥੋਂ ਆਇਆ, ਫਸਟ ਨੂੰ ਹੀ।
ਇਹ ਕੰਜ਼ਿਊਮਰ ਕੋਰਟ 'ਚ ਕੀ ਯੋਗਤਾਵਾਂ ਕੀ ਹੁੰਦੀਆਂ ਜਾਣ ਦੀਆਂ, ਉਹਦੇ ਮੈਂਬਰ ਦੀਆਂ ਜਾਂ ਤੁਹਾਡੇ ਚੇਅਰ ਪ੍ਰਧਾਨ ਦੀਆਂ?
ਉੱਥੇ 7 ਸਾਲ ਸਰਵਿਸ ਆਪਣੀ ਪ੍ਰੈਕਟਿਸ ਹੋਵੇ, ਜਾਂ ਤਾਂ ਐਡਵੋਕੇਟ ਦੀ ਜਾਂ ਜੁਡੀਸ਼ੀਅਲ ਅਫਸਰ ਹੋਵੇ, ਦੋ ਮੈਂਬਰ ਹੁੰਦੇ ਨਾਲ, ਉਹ ਵੀ ਲੀਗਲ ਨੌਲੇਜ ਰੱਖਦੇ ਹੋਣ, ਇਸ ਖੇਤਰ ਦੇ ਹੋਣ।
ਇਹ ਖੇਤਰ ਦੇ ਹੋਣ ਇਸ ਦੇ। ਅੱਛਾ, ਕੰਜ਼ਿਊਮਰ ਦੇ ਤੁਸੀਂ ਕੋਰਟ ਦੇ ਵਿੱਚ ਇਹ ਕਿਹੜੇ ਕਿਹੜੇ ਹਾਲਾਤਾਂ ਵਿੱਚ ਆਪਾਂ ਲੋਕਾਂ ਨੂੰ ਫਾਇਦਾ ਦੇ ਸਕਦੇ ਹਾਂ?
ਕੰਜ਼ਿਊਮਰ ਦੇ ਵਿੱਚ ਜਿੰਨੀਆਂ ਵੀ ਇਹ ਚੀਜ਼ਾਂ ਜਿੰਨੀਆਂ ਕੰਜ਼ਿਊਮ ਕਰਦੇ ਆ, ਜਿੰਨੀਆਂ ਪਰਚੇਜ਼ ਕਰਦੇ ਆ, ਫਾਰ ਐਗਜ਼ਾਮਪਲ ਆਪਾਂ ਕੋਈ ਟੀਵੀ, ਫਰਿੱਜ, ਕਾਰਾਂ ਖਰੀਦਦੇ ਆ, ਕਿਸੇ 'ਚ ਕੋਈ ਡਿਫੈਕਟ ਆ ਜਾਂਦਾ, ਉਹ ਆਪਾਂ ਤਾਂ ਕੰਜ਼ਿਊਮਰ ਆ ਨਾ, ਪਰਚੇਜ ਕੀਤੀ ਆ। ਆਪਾਂ ਉਹਦੇ 'ਚ ਕੋਈ ਡਿਫੈਕਟ ਆ ਜਾਂਦਾ, ਤੁਹਾਨੂੰ ਉਹਨਾਂ ਨੇ ਵਾਰੰਟੀ ਗਰੰਟੀ ਦਿੱਤੀ ਹੋਈ ਹੈ, ਤੁਸੀਂ ਉਹਦੀ ਸਿੰਪਲ ਐਪਲੀਕੇਸ਼ਨ, ਇੱਕ ਵਕੀਲ ਵੀ ਕਰਨਾ ਨਹੀਂ ਕਰਨਾ ਤੁਹਾਡੀ ਮਰਜ਼ੀ ਆ, ਸਿੰਪਲ ਐਪਲੀਕੇਸ਼ਨ, ਨੋਮੀਨਲ ਜਿਹੀ ਫੀਸ ਆ 200, 300, 400, ਵੱਖ ਵੱਖ ਥੋੜੇ ਅਮਾਉਂਟ ਤੇ ਆ। ਸਿੰਪਲ ਇੱਕ ਕੰਜ਼ਿਊਮਰ ਫੋਰਮ 'ਚ ਐਪਲੀਕੇਸ਼ਨ ਦੇ ਦਿਓ, ਐਫੀਡੇਵਿਟ ਲਾ ਕੇ ਵੀ ਮੇਰਾ ਆ ਸੀਗਾ, ਉਹਦਾ ਬਲਕਿ 30 ਡੇ ਔਰ 2 ਮਹੀਨੇ ਦੇ ਵਿੱਚ ਉਹਦਾ ਫੈਸਲਾ ਹੋ ਜਾਂਦਾ।
ਅੱਛਾ, ਮਤਲਬ ਹੋ ਜਾਂਦਾ।
ਲੰਬਾ ਨਹੀਂ, ਉਹ ਲੰਬਾ ਨਹੀਂ ਚੱਲਦਾ। ਸੈਕੰਡ, ਤੁਹਾਡੀ ਕੋਈ ਇੰਸ਼ੋਰੈਂਸ ਆ, ਮੈਡੀਕਲ ਟ੍ਰੀਟਮੈਂਟ ਦੇ ਬਾਰੇ ਤੁਹਾਡੀ ਕੋਈ ਪ੍ਰੋਬਲਮ ਆ, ਤੁਹਾਨੂੰ ਮੈਡੀਕਲ ਟ੍ਰੀਟਮੈਂਟ ਨਹੀਂ ਮਿਲੀ ਜਾਂ ਕੋਈ ਗਲਤ ਟ੍ਰੀਟਮੈਂਟ ਦੇ ਦਿੱਤੀ ਆ। ਹੁਣ ਮੈਂ ਜਿੱਦਾਂ ਜਲੰਧਰ ਦੇ ਵਿੱਚ ਪੋਸਟਡ ਰਿਹਾ, ਮੈਂ ਬੜੇ ਕੇਸ ਇਦਾਂ ਦੇ ਹੈਂਡਲ ਕੀਤੇ ਸੀ ਜਿਨ੍ਹਾਂ ਦੇ ਵਿੱਚ ਟ੍ਰੀਟਮੈਂਟ ਗਲਤ ਹੋਈਆਂ ਹੋਈਆਂ। ਫਿਰ ਇੰਸ਼ੋਰੈਂਸ, ਤੁਹਾਡੀ ਗੱਡੀ ਇੰਸ਼ੋਰਡ ਆ, ਤੁਸੀਂ ਇੰਸ਼ੋਰੈਂਸ ਲਈ ਹੋਈ ਆ, ਤੁਹਾਨੂੰ ਕੰਪਨੀ ਜਿਹੜੀ ਇੰਸ਼ੋਰੈਂਸ ਕੰਪਨੀ ਆ, ਉਹ ਕਲੇਮ ਤੁਹਾਡਾ ਰੈਪੂਡੀਏਟ ਕਰ ਦਿੰਦੀ ਆ ਬਿਨਾਂ ਕਾਰਨ ਤੋਂ ਹੀ। You can go consumer forum, ਕਿਉਂਕਿ ਸਭ ਤੋਂ ਈਜ਼ੀ ਪ੍ਰੋਸੈਸ ਹੈ ਉੱਥੇ ਔਰ ਜਲਦੀ ਹੋ ਜਾਂਦਾ।
ਤੁਹਾਡੇ ਮਤਲਬ ਕਿਸੇ ਵੀ ਇਦਾਂ ਦੀ ਤਕਲੀਫ ਦੀ ਸੁਣਵਾਈ ਹੈਗੀ ਆ?
ਬਿਲਕੁਲ, 100%।
ਇਹ ਤੇ ਆਮ ਕੋਰਟਾਂ ਬਾਰੇ ਤੇ ਇਹ ਮੰਨਿਆ ਗਿਆ ਕਿ ਲੋਕ ਜਾਂਦੇ ਨਹੀਂ, ਕਹਿੰਦੇ ਯਾਰ ਫੈਸਲਾ ਹੀ ਨਹੀਂ ਹੋਣਾ, ਉਮਰ ਲੰਘ ਜਾਂਦੀ ਫੈਸਲਾ।
ਦੇਖੋ, ਉਹ ਵੀ ਨਹੀਂ, ਧਾਰਨਾ ਗਲਤ ਆ ਕਿ ਕੋਰਟਾਂ ਦੇ ਵਿੱਚ ਕੰਮ ਹੀ ਬੜਾ ਔਰ ਜੱਜਸ ਦੀ ਗਿਣਤੀ ਬੜੀ ਘੱਟ ਆ, ਕਿਉਂਕਿ ਜੋ ਸਾਡੇ ਲੀਗਲ ਪ੍ਰੋਸੈਸ ਦੇ ਮੁਤਾਬਕ ਜੱਜਸ ਦੀ ਗਿਣਤੀ ਬਹੁਤ ਵਧਾਉਣੀ ਚਾਹੀਦੀ ਆ।
ਹੁਣ ਬਾਹਰਲੇ ਕੰਟਰੀਆਂ ਦੇ ਵਿੱਚ ਬਲਕਿ ਸਟਰੈਂਥ ਦੇ ਪੋਪੂਲੇਸ਼ਨ ਦੇ ਮੁਤਾਬਕ ਆ। ਸਾਡੇ ਇੱਥੇ 15, 20, 20, 40, 40 ਲੱਖ, 50, 50 ਲੱਖ ਦੇ ਪਿੱਛੇ ਜੱਜ ਦੋ ਦੋ ਲਾਏ ਹੋਏ ਆ।
ਨਹੀਂ, ਰੂਲਸ ਇੱਥੇ ਵੀ ਬਾਹਰਲੇ ਹੈਗੇ ਪਰ ਲਾਗੂ ਨਹੀਂ ਲਾਗੂ ਨਹੀਂ ਹੋ ਰਹੇ ਨਾ ਜੀ।
ਬਿਲਕੁਲ ਹੈ, ਲਾਗੂ ਨਹੀਂ ਹੋ ਰਹੇ, ਲਾਗੂ ਨਹੀਂ ਹੋ ਰਹੇ।
ਇਹ ਤੇ ਤਾਂ ਹੀ ਸਾਰੇ ਕਹਾਵਤ ਬਣ ਗਈ ਹੈਗੀ ਆ ਕਿ ਜਿਹੜੀ ਮਤਲਬ ਨਿਆਂ ਦੀ ਦੇਰੀ ਦੇ ਮਤਲਬ ਹੈਗਾ ਨਿਆਂ ਨਾ ਮਿਲਣਾ, ਹਨਾ।
ਤੇ ਹੁਣ ਜੇ ਜੱਜ, ਹਾਂ ਵੀ ਹੋ ਜਾਂਦੀ ਇਸ ਗੱਲ 'ਚ ਕਦੇ ਕਦੇ ਕਿਸੇ ਕੇਸ 'ਚ ਹੁੰਦੀਆਂ ਵਾ, ਕਿਉਂਕਿ ਉਹਦਾ ਕਾਰਨ ਹੀ ਆ ਕਿ ਕਦੇ ਤੋਂ ਵਰਕ ਜ਼ਿਆਦਾ, ਤਰੀਕ ਦੇਖੋ ਵਿੱਚ ਦੋ ਵੀਲ ਨੇ ਇਹਦੇ, ਇੱਕ ਕੋਰਟ ਆ, ਇੱਕ ਕੌਂਸਲ ਹੁੰਦੀ ਹੈ ਜਿਹੜੀਆਂ ਵਕੀਲ ਹੁੰਦੇ ਨੇ।
ਤਰੀਕ ਪੇ ਤਰੀਕ, ਤਰੀਕ ਪੇ ਤਰੀਕ, ਤਰੀਕ ਪੇ ਤਰੀਕ, ਹਨਾ। ਹੂੰ ਹੂੰ ਹੂੰ
ਦੋ ਵੀਲ ਜੇ ਬਰਾਬਰ ਚੱਲਣਗੇ ਤੇ ਫੈਸਲੇ ਜਲਦੀ ਹੋਣਗੇ। ਜੇ ਇੱਕ ਵੀਲ ਵੀ ਬੈਲੈਂਸ ਨਹੀਂ ਰੱਖੇਗਾ, ਹੁਣ ਜੇ ਵਕੀਲ ਆ ਕੇ ਕਹੇ ਵੀ ਮੈਂ ਤਾਂ ਤਿਆਰ ਨਹੀਂ ਅੱਜ ਜੀ, ਮੈਨੂੰ ਤਾਂ ਅੱਜ ਡੇਟ ਦੇ ਦਿਓ, ਤੇ ਕੀ ਕਰੇਗਾ ਜੱਜ?
ਹੂੰ ਹੂੰ
ਕੀ ਕਰੇਗਾ? ਡੇਟ ਹੀ ਦੇਗਾ, ਉਹਨੂੰ ਦੇਣੀ ਪੈਂਦੀ ਹੈ, ਮਜਬੂਰੀ ਹੈ।
ਹੂੰ
ਕਹਿੰਦਾ ਠੀਕ ਹੈ ਜੀ, ਲੈ ਲਓ। ਉਹ ਉੱਥੇ ਫਿਰ ਤਰੀਕ ਪੇ ਤਰੀਕ ਜਾ ਰਹੀ ਹੈ, ਇਸੇ ਕਰਕੇ ਜਾ ਰਹੀ ਹੈ। ਹਰ ਕੋਰਟਾਂ ਮੇਰਾ ਖਿਆਲ ਨਹੀਂ ਇੰਨੇ ਕੋਈ, ਕਿਉਂਕਿ ਕੋਰਟਾਂ ਦੇ ਟਾਰਗੇਟ ਹੁੰਦੇ ਆ, ਹਾਈ ਕੋਰਟ ਪੁੱਛਦੀ ਆ, ਐਕਸਪਲੇਨੇਸ਼ਨਾਂ ਆਉਂਦੀਆਂ ਨੇ ਵੀ ਕਿਉਂ ਨਹੀਂ ਹੋ ਰਿਹਾ।
ਹਾਂ ਹੂੰ।
ਤਾਂ ਫਿਰ ਹਰ ਕੋਰਟ ਚਾਹੁੰਦੀ ਮੇਰਾ ਕੰਮ ਜਲਦੀ ਨਿਪਟੇ।
ਇੱਕ ਨਾ ਆਮ ਧਾਰਨਾ ਸਰ ਹੈਗੀ ਆ ਕਿ ਜਿੱਦਾਂ ਨਾ ਮਤਲਬ 2013 ਦੇ ਵਿੱਚ ਪੰਜਾਬ ਸਰਕਾਰ ਨੇ ਪੰਜਾਬੀ ਲਾਗੂ ਕੀਤੀ ਸਾਰੇ ਦਫ਼ਤਰਾਂ ਵਿੱਚ, ਤੇ ਉਹਨਾਂ ਨੇ ਹਾਈ ਕੋਰਟ ਵੀ ਚਾਹਿਆ ਸੀ ਕਰਨਾ ਤੇ ਹਾਈ ਕੋਰਟ ਨਹੀਂ ਕਰ ਸਕੀ, ਕਿ ਲੋਕਾਂ ਦੀ ਡਿਮਾਂਡ ਸੀ ਕਿ ਜਦੋਂ ਨਾ ਵਕੀਲ ਗੱਲ ਕਰਦੇ ਜਾਂ ਬੋਲਦੇ ਹੈਗੇ ਆ ਤੇ ਉਹ ਜਿਹੜਾ ਆਮ ਪੇਂਡੂ ਜਿਹੜਾ ਕਲਾਇੰਟ ਹੈਗਾ ਉਹਨੂੰ ਪਤਾ ਨਹੀਂ ਲੱਗਦਾ ਕੌਣ ਕੀ ਕਹਿ ਗਿਆ ਹੈਗਾ, ਵੀ ਜੇ ਉਹ ਪੰਜਾਬੀ 'ਚ ਹੋਵੇ ਤੇ ਮੇਰੇ ਕੋਲ ਪੰਜਾਬੀ ਕਿਉਂ ਨਹੀਂ ਲਾਗੂ ਹੋ ਸਕੀ ਅਜੇ ਤੱਕ ਇਹਨਾਂ ਕੋਰਟ 'ਚ?
ਯੈਸ। ਹੂੰ ਹੂੰ ਦੇਖੋ, ਐਸੇ ਤੋਂ ਇਹ ਹਾਈ ਕੋਰਟ ਦਾ ਮਸਲਾ ਹੀ, ਸੁਪਰੀਮ ਕੋਰਟ ਦਾ ਮਸਲਾ ਹੈ।
ਹਾਂ।
ਮੈਂ ਸਮਝਦਾ ਹਾਂ ਕਿ ਸਾਡੀਆਂ ਜਿੰਨੀਆਂ ਲਾਅ ਨਾਲ ਰਿਲੇਟਡ ਬੁੱਕਸ ਨੇ,
ਹੂੰ
CrPC, IPC, evidence act, ਕੋਈ ਵੀ ਕਿਤਾਬ ਦੇਖ ਲੈ ਲਓ, ਸਾਰੀ ਇੰਗਲਿਸ਼ 'ਚ ਆ।
ਹੂੰ
ਜਿਹੜੇ ਬੰਦੇ ਇਸ ਗੱਲ ਲਈ ਪ੍ਰੋਟੈਸਟ ਕਰਦੇ ਪਏ, ਉਹ ਪ੍ਰੋਟੈਸਟ ਇਹ ਕਿਉਂ ਨਹੀਂ ਕਰਦੇ ਵੀ ਸਾਡੀਆਂ ਕਿਤਾਬਾਂ ਪੰਜਾਬੀ 'ਚ ਬਣਾਓ?
ਟਰਾਂਸਲੇਟ ਹੋਣੀ ਚਾਹੀਦੀ ਹੈ।
ਨਹੀਂ, ਉਹ ਪੰਜਾਬੀ 'ਚ ਕੋਰਟ 'ਚ ਵੀ ਉਹ
ਨਹੀਂ, ਜਿਹੜਾ ਹੁਣ ਕਾਨੂੰਨ BNS ਬਣਿਆ ਉਹ ਹਿੰਦੀ 'ਚ ਆ ਗਿਆ ਉਹਦਾ।
ਤਾਂ ਵੈਸੇ ਆਇਆ ਨਾ, ਵਰਚੁਅਲੀ ਉਹਦਾ ਜੋ ਵਾ ਉਹ ਐਡੀਸ਼ਨ ਉਹ ਇੰਗਲਿਸ਼ 'ਚ ਹੀ ਆਇਆ ਵਾ।
ਹੂੰ ਹੂੰ
ਤੇ ਇੰਗਲਿਸ਼ ਦੇ ਸਾਡੀਆਂ ਬੁੱਕਸ ਨੇ, ਇੰਗਲਿਸ਼ ਦੇ ਸਾਡੇ ਫੈਸਲੇ ਹੁੰਦੇ ਨੇ।
ਹੂੰ
ਕੁਛ ਕੁ ਵਰਡ ਇਸ ਤਰ੍ਹਾਂ ਦੇ ਹੁੰਦੇ ਨੇ ਜਿਨ੍ਹਾਂ ਨੂੰ ਅਸੀਂ ਪੰਜਾਬੀ 'ਚ ਇੰਟਰਪ੍ਰੀਟ ਹੀ ਨਹੀਂ ਕਰ ਸਕਦੇ, ਲਾਅ ਦੇ ਜਿਹੜੇ ਵਰਡ।
ਹੂੰ।
ਸੋ
ਮੈਂ ਸੁਣਿਆ ਸੀਗਾ ਵੀ ਹਾਈ ਕੋਰਟ ਨੇ ਨਾ ਪੰਜਾਬ ਸਰਕਾਰ ਨੂੰ ਜਵਾਬ ਇਹ ਦਿੱਤਾ ਸੀਗਾ ਵੀ ਸਾਨੂੰ ਨਾ ਸਾਰੀਆਂ ਕੋਰਟਸ ਦੇ ਵਿੱਚ 750 ਮਤਲਬ ਹੋਰ ਚਾਹੀਦੇ ਬੰਦੇ ਚਾਹੀਦੇ ਜਿਹੜੇ ਮਤਲਬ ਪੰਜਾਬੀ ਦੇ ਹੋਣ, ਤੇ ਸਾਨੂੰ ਦੇ ਦਿਓ ਪੋਸਟਾਂ, ਅਸੀਂ ਕਰ ਦਿੰਦੇ ਹਾਂ। ਤੇ ਪੰਜਾਬ ਸਰਕਾਰ 750 ਪੋਸਟ ਹੀ ਨਹੀਂ ਦੇ ਸਕੀ, ਹਨਾ।
ਨਹੀਂ ਹੋ ਸਕਦਾ, ਨਹੀਂ ਹੋ ਸਕਦਾ।
750 ਪੋਸਟ ਦੇਣ ਦਾ ਭਾਵ ਹੈਗਾ ਕਿ ਬਹੁਤ ਵੱਡਾ ਇੱਕ ਬਜਟ ਹੈਗਾ, ਤੇ ਸਰਕਾਰ ਪੰਜਾਬੀ ਲਾਗੂ ਕਰਕੇ ਵੀ ਪੰਜਾਬੀ ਲਾਗੂ ਨਹੀਂ ਕਰ ਸਕੀ, ਜਿਹਨੇ ਕਿਉਂ ਕਰਨ ਤੇ ਉਹਨਾਂ ਨੇ ਸਰਕਾਰ ਨੇ ਕਰਨਾ ਨਾ, ਜਿਹੜੀ ਹਾਈ ਕੋਰਟ ਨੇ ਡਿਮਾਂਡ ਕੀਤੀ ਉਹਨੂੰ ਪੂਰੀ ਕਰਨੀ।
ਨਹੀਂ, ਪਰ ਸਾਰੇ ਗਵਰਨਮੈਂਟ ਅਦਾਰਿਆਂ 'ਚ ਕਿਹੜੀ ਚੱਲ ਰਹੀ ਹੈ? ਚਿੱਠੀਆਂ ਸਾਰੀਆਂ ਇੰਗਲਿਸ਼ 'ਚ ਆ ਰਹੀਆਂ।
ਹੂੰ ਹੂੰ
ਦੇਖੋ ਤੁਸੀਂ,
ਹੁਣ ਕਰਨ ਲੱਗ ਪਿਆ ਭਾਸ਼ਾ ਵਿਭਾਗ ਨੇ ਨਾ ਥੋੜਾ ਚੱਕਿਆ ਵੀ।
ਭਾਸ਼ਾ ਵਿਭਾਗ ਵਾਲੇ ਜ਼ਰੂਰ ਚੈੱਕ ਕਰਨ ਆ ਜਾਂਦੇ ਆ ਕਿ ਦਿਖਾਓ ਜੀ। ਉਹ ਕਿੱਥੋਂ ਤੱਕ ਲਿਮਿਟ ਹੁੰਦੀ ਆ, ਦੋ ਚਿੱਠੀਆਂ ਦੇਖੀਆਂ, ਰਜਿਸਟਰ, ਹਾਜ਼ਰੀ ਰਜਿਸਟਰ ਜ਼ਰੂਰ ਦੇਖਣਗੇ ਵੀ ਪੰਜਾਬੀ ਹਾਜ਼ਰੀ ਲਾਈ ਆ।
ਹਾਂ, ਨਹੀਂ ਹੁਣ ਆਰਡਰ ਵੀ ਆਉਂਦੇ ਨਾ, ਅੰਗਰੇਜ਼ੀ 'ਚ ਵੱਖਰਾ ਆਉਂਦਾ ਲਾਈਨ, ਪੰਜਾਬੀ 'ਚ ਵੱਖਰੀ ਆਉਂਦੀ ਹੈ, ਤੇ ਦੋਨੋਂ ਭਾਸ਼ਾ 'ਚ ਕਰਨ ਲੱਗ ਪਏ ਹੈਗੇ ਆ। ਤੇ ਜਿਸ ਨਾਲ ਚਲੋ ਸਾਡੀ ਇੱਕ ਮਾਂ ਬੋਲੀ ਹੈਗੀ ਆ, ਇਹਦਾ ਜਿੰਨਾ ਵੀ ਇੰਪਰੂਵਮੈਂਟ ਹੋਵੇ ਚੰਗੀ ਗੱਲ ਆ, ਸਾਰੇ ਅਦਾਰਿਆਂ ਤੋਂ ਹੋਣੀ ਚਾਹੀਦੀ ਆ।
ਚਾਹੀਦੀ ਆ।
ਹਨਾ ਜੀ?
ਬਾਕੀ
ਤੇ ਉਸ ਤੋਂ ਬਾਅਦ ਸਰ ਤੁਸੀਂ ਚਾਈਲਡ ਵੈਲਫੇਅਰ ਕਮੇਟੀ ਦੇ ਵਿੱਚ ਬਤੌਰ ਚੇਅਰਮੈਨ ਕਪੂਰਥਲੇ ਦੇ ਕੰਮ ਕਰ ਰਹੇ ਹੋ, ਠੀਕ ਆ? ਤੁਹਾਡੀ ਕਮੇਟੀ ਹੈਗੀ ਆ, ਤੁਹਾਨੂੰ ਲੱਗਿਆ ਇਹ ਜਿਹੜੀ ਚਾਈਲਡ ਵੈਲਫੇਅਰ ਕਮੇਟੀ ਆ, ਇਹਦੇ ਕੀ ਮਤਲਬ ਸਕੋਪਸ ਕੀ ਹੈਗੇ ਆ ਜਾਂ ਇਹਦੇ ਇਹ ਕਰਮ ਖੇਤਰ ਕੀ ਹੈਗਾ?
ਦੇਖੋ, DCWC ਦੇ ਵਿੱਚ ਜਿਹੜਾ ਮੈਂ ਕੰਮ ਕਰ ਰਿਹਾ, ਮੇਰੇ ਕੋਲ ਉੱਥੇ ਇੱਕ ਟੀਮ ਬਹੁਤ ਜ਼ਬਰਦਸਤ ਆ। ਟੀਮ ਤੋਂ ਭਾਵ ਮੇਰੇ ਮੈਂਬਰ, ਇੱਕ ਹੇਮੰਤ ਕਪਿਲ ਜੀ ਨੇ, ਇੱਕ ਮੈਡਮ ਸਾਡੇ ਕੋਲ ਨੇ ਤੇ ਇੱਕ ਐਡਵੋਕੇਟ ਨੇ। ਮਤਲਬ ਕਿ ਮੇਰੀ ਇਹ ਜਿਹੜੀ ਟੀਮ ਜਿਹੜੀ ਆ, ਐਟਲੀਸਟ ਮੇਰੇ ਦੋ ਬੰਦੇ ਮੇਰੀਆਂ ਰਾਈਟ ਐਂਡ ਲੈਫਟ ਆਰਮ ਨੇ, ਖੈਰਾ ਜੀ ਔਰ ਕਪਿਲ ਜੀ।
ਠੀਕ ਹੈ।
ਉੱਥੇ ਮੈਂ ਇਕੱਲਾ ਕੁਝ ਨਹੀਂ ਕਰਦਾ।
ਹਾਂਜੀ ਹਾਂਜੀ
ਅਸੀਂ ਬੈਠਦੇ ਹਾਂ, ਸਲਾਹ ਕਰਦੇ ਹਾਂ ਔਰ ਮਸਲੇ ਨੂੰ ਨਜਿੱਠਦੇ ਹਾਂ ਬੜੇ ਵਧੀਆ ਅੱਛੇ ਤਰੀਕੇ ਨਾਲ। ਔਰ ਮੈਨੂੰ ਇਹ ਲੱਗਦਾ ਹੋਵੇ ਕਿ ਸਾਡੀ ਪੰਜਾਬ ਦੇ ਵਿੱਚ ਕੰਮ ਕਰਨ ਦੀ ਇੱਕ ਨਵੀਂ ਰੀਤ ਸੀ ਕਿ ਅਸੀਂ ਲੀਗਲੀ ਇੱਥੇ ਵੀ ਲੀਗਲੀ ਕਰਦੇ ਹਾਂ। ਇੱਥੇ ਵੀ ਅਸੀਂ ਜੇ ਕੋਈ DCPO ਕਹਿ ਦੇ ਵੀ ਇਦਾਂ ਹੀ ਹੁੰਦਾ ਜੀ, ਅਸੀਂ ਆਹ ਤੱਕ ਨਹੀਂ ਕਰਦੇ। ਅਸੀਂ ਉਹਨੂੰ ਜੇ ਜੇ ਐਕਟ ਦਿਖਾਈਦਾ ਵੀ ਜੇ ਜੇ ਐਕਟ ਦੇ ਮੁਤਾਬਕ ਆਹੀ ਹੁੰਦਾ।
ਨਹੀਂ, ਇਸ ਗੱਲ ਦੇ ਤੁਹਾਡੇ ਮੈਂਬਰ ਵੀ ਮਾਣ ਮਹਿਸੂਸ ਕਰਦੇ ਆ ਕਿ ਤੁਹਾਡੇ ਉੱਥੇ ਬਤੌਰ ਜੱਜ ਹੋਣ ਦੇ ਨਾਲ ਇਹ ਸਾਨੂੰ ਕਿਸੇ ਨੂੰ ਐਕਟ ਹੀ ਨਹੀਂ ਪੜ੍ਹਨਾ ਪਿਆ।
ਨਹੀਂ ਚਲੋ ਮੈਂ ਨਾ ਵੀ ਨਹੀਂ ਪੜ੍ਹਨਾ।
ਤੇ ਉਹਦਾ ਕਾਰਨ ਕੀ ਹੈਗਾ ਕਿ ਉਹ ਐਕਟ ਜਿਹੜਾ ਹੈਗਾ, ਐਕਟ ਨੂੰ ਲਾਗੂ ਕਰਾਉਣਾ, ਐਕਟ ਦੇ ਮੁਤਾਬਕ ਚੱਲਣਾ, ਤੇ ਉਹ ਜਿਹੜੇ ਮੈਂਬਰਾਂ ਨੂੰ ਬੜੀ ਸਮਝ ਲੱਗੀ ਹੈਗੀ ਵੀ ਜ਼ਿੰਦਗੀ ਦੇ ਨਵੇਂ ਅਰਥ ਪਤਾ ਲੱਗੇ ਹੈਗੇ, ਜ਼ਿੰਦਗੀ ਦੇ ਨਵੇਂ ਰਾਹ ਖੁੱਲੇ ਹੈਗੇ ਆ, ਮਤਲਬ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੈਗਾ, ਕਿਉਂਕਿ ਚੰਗੇ ਬੰਦੇ ਦੀ ਐਡਵਾਈਸ ਆ, ਚੰਗੇ ਜਾਂ ਲੀਡਰਸ਼ਿਪ ਕਰ ਰਿਹਾ ਹੋਵੇ ਤੇ ਨਿਰਸੰਦੇਹ ਦੂਜਿਆਂ ਨੂੰ ਬਹੁਤ ਕੁਝ ਮਿਲਦਾ।
ਖੜਾ ਜੀ, ਉਹਦਾ ਇਹ ਜਵਾਬ ਸਿੰਪਲ ਆ ਕਿ ਤੁਸੀਂ ਇੱਕ ਪੰਜਾਬੀ ਦੇ ਬਹੁਤ ਅੱਛੇ ਪੱਤਰਕਾਰ ਹੋ, ਪੰਜਾਬੀ ਦੇ ਵਿੱਚ ਕੋਈ ਚੀਜ਼ਾਂ ਪੜ੍ਹਨੀਆਂ ਹੁਣ ਅਸੀਂ ਤੁਹਾਡੇ ਕੋਲ ਪੁੱਛਦੇ ਨੇ ਵੀ ਇਹਦਾ ਮਤਲਬ ਨਹੀਂ ਪਤਾ ਲੱਗ ਰਿਹਾ। ਠੀਕ ਹੈ ਨਾ? ਜੇ ਜੇ ਐਕਟ ਇੱਕ ਇੰਗਲਿਸ਼ ਦੇ ਵਿੱਚ ਆ, ਉਹਦੀਆਂ ਕੋਈ ਵੀ ਧਾਰਾਵਾਂ ਡੀਪਲੀ ਪੜ੍ਹ ਕੇ ਹਮੇਸ਼ਾ ਤੁਹਾਡੇ ਸਾਰਿਆਂ ਨਾਲ ਡਿਸਕਸ ਕਰੀਦੀਆਂ, ਫਿਰ ਹੀ ਉਹ ਆਪਾਂ ਲਾਗੂ ਕਰੀਦੀਆਂ। ਇਸ ਕਰਕੇ ਤੁਸੀਂ ਇਹ ਨਾ ਕਹੋ ਵੀ ਸਾਨੂੰ ਤੁਸੀਂ ਕਰਦੇ ਹੋ ਪਤਾ ਹੁੰਦਾ, ਤੁਹਾਨੂੰ ਜ਼ਿਆਦਾ ਪਤਾ ਹੁੰਦਾ, ਤੁਹਾਡੇ ਨੂੰ ਸਮਝਾ ਕੇ ਹਰ ਗੱਲ ਨੂੰ ਆਪਾਂ ਸਮਝਦੇ ਹਾਂ।
ਨਹੀਂ, ਨਿਰਸੰਦੇਹ, ਲੇਕਿਨ ਫਿਰ ਵੀ ਇੱਕ ਪਰਿਵਾਰ ਦਾ ਕੈਪਟਨਸੀ ਜਿਹਦੇ ਕੋਲ ਹੁੰਦੀ ਨਾ, ਕੈਪਟਨਸੀ ਇਸ ਕਰਕੇ ਹੁੰਦੀ ਹੈ ਕਿ ਉਹ ਬੰਦਾ ਐਡਵਾਈਸ ਕਰ ਸਕਦਾ, ਲੀਡ ਕਰ ਸਕਦਾ, ਅੱਗੇ ਰਾਹ ਦੇ ਸਕਦਾ ਹੈਗਾ, ਤੇ ਉਹਨਾਂ ਨੇ ਜਦੋਂ ਸਮਝ ਲਈ ਤਾਂ ਹੀ ਜਾਂਦੇ ਉਹ ਵੀ।
ਨੋ ਡਾਊਟ ਕਿ ਜਿਹੜਾ ਫੌਜ ਦਾ ਕਮਾਂਡਰ ਆ, ਉਹ ਲੀਡ ਹੀ ਕਰ ਸਕਦਾ, ਲੜ ਨਹੀਂ ਸਕਦਾ ਜਦੋਂ ਉਹਨਾਂ ਫੌਜਾਂ ਨਾਲ ਚੰਗੀਆਂ ਹੋਣ।
ਠੀਕ ਹੈ ਤੁਹਾਡੀ ਗੱਲ। ਅੱਛਾ, ਮੈਂ ਵੀ ਦੇਖਿਆ ਕਿ ਜਿਹੜੀਆਂ ਕਮੇਟੀਆਂ ਦੇ ਇੱਕ ਆਮ ਹੁੰਦਾ, ਜਿਹੜੀਆਂ ਸਾਰੇ ਪੰਜਾਬ 'ਚ ਕਮੇਟੀਆਂ ਸਾਰੇ ਇੰਡੀਆ 'ਚ ਬਣਦੀਆਂ ਹੈਗੀਆਂ, ਹਰ ਜ਼ਿਲ੍ਹੇ 'ਚ ਕਮੇਟੀ, ਪੰਜ ਮੈਂਬਰੀ ਕਮੇਟੀ ਹੁੰਦੀ ਹੈ, ਜਿਹਦੇ ਇੱਕ ਚੇਅਰਮੈਨ ਦਾ ਚਾਰ ਮੈਂਬਰ ਹੁੰਦੇ ਆ।
ਹਾਂ, ਸਾਰੇ ਇੰਡੀਆ 'ਚ, ਹਰ ਜ਼ਿਲ੍ਹੇ 'ਚ, ਹਰ ਜ਼ਿਲ੍ਹੇ 'ਚ, ਥਰੂਆਊਟ ਇੰਡੀਆ। ਹੂੰ
ਤੇ ਇਹਦੇ 'ਚ ਦੇਖਿਆ ਕਿ ਜਿਹੜੇ ਸਾਡੇ ਜੁਵੈਨਾਈਲ ਕੇਸ ਹੁੰਦੇ ਜ਼ਿਆਦਾ ਨਾ ਜੀ, ਜਿਹੜੇ 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਕੇਸ ਸਾਰੇ ਲੈਣੇ ਹੁੰਦੇ ਆ, ਤੇ ਉਹ ਕਿਹੜੇ ਕਿਹੜੇ ਕੇਸ ਹੁੰਦੇ ਆਪਣੇ?
ਹੂੰ ਉਹ ਆਪਣੇ ਇੱਕ ਤੇ ਜਿਹੜੇ ਬੱਚੇ ਔਰਫਨ ਬੱਚੇ ਹੋਣ,
ਹਾਂ,
ਇੱਕ ਜਿਹਨਾਂ ਨੂੰ ਪੇਰੈਂਟਸ ਨੇ ਆ ਕੇ ਸਾਡੇ ਕੋਲ ਹੈਂਡਓਵਰ ਕਰ ਦੇਵੇ ਵੀ ਸਾਡੀ ਇਹ ਕੈਪੈਸਿਟੀ ਨਹੀਂ, ਅਸੀਂ ਇਹਨਾਂ ਨੂੰ ਸਾਂਭ ਨਹੀਂ ਸਕਦੇ।
ਹਾਂ,
ਬਾਕੀ ਜਿਹੜੇ ਰਨ ਓਵਰ ਲੜਕੀਆਂ ਹੁੰਦੀਆਂ, ਜਿਨ੍ਹਾਂ ਨੂੰ ਸਟਾਰਟਿੰਗ ਦੇ ਵਿੱਚ ਜਦੋਂ ਫੜ ਲੈਂਦੇ ਆ, ਪੇਰੈਂਟਸ ਤੋਂ ਵੀ ਖਤਰਾ ਹੁੰਦਾ, ਕਿਉਂਕਿ ਪੇਰੈਂਟਸ ਬੜੇ ਐਂਗਰੀ ਹੁੰਦੇ ਆ, ਅਨੋਇਡ ਹੁੰਦੇ ਵੀ ਕੁੜੀ ਤੇ ਵੀ ਇਹ ਭੱਜ ਗਈ।
ਹੂੰ
ਉਹੋ ਜਿਹੇ ਬੱਚਿਆਂ ਨੂੰ ਅਸੀਂ ਡੀਲ ਕਰਦੇ ਆ, ਹੈਂਡਲ ਕਰਦੇ ਆ ਕਿ ਉਹਨੂੰ ਕਿਸੇ ਸੇਫ ਜਗ੍ਹਾ ਤੇ ਕੁਛ ਦਿਨ ਲਈ ਰੱਖਿਆ ਜਾਵੇ ਕਿ ਉਹਦੇ ਪੇਰੈਂਟਸ ਥੋੜ੍ਹੇ ਜਿਹੇ ਕੂਲ ਡਾਊਨ ਹੋ ਜਾਣਗੇ, ਫਿਰ ਸੋਚ ਲਾਂਗੇ, ਫਿਰ ਦੇ ਦਿਆਂਗੇ ਉਹਨਾਂ ਨੂੰ।
ਹੂੰ ਇਹ ਠੀਕ ਹੈ ਤੁਹਾਡੀ ਗੱਲ। ਮੈਂ ਦੇਖਿਆ ਕਿ ਪੰਜਾਬ ਦੇ ਵਿੱਚ ਨਾ ਦੋ ਜੁਵੈਨਾਈਲ ਥਾਣੇ ਬਣ ਚੁੱਕੇ ਆ, ਠੀਕ ਹੈ ਨਾ ਜੀ?
ਹੂੰ
ਪਰ ਜਦੋਂ ਅਸੀਂ ਆਮ ਥਾਣੇ ਨਾਲ ਜਦੋਂ ਵਾਹ ਵਾਸਤਾ ਪੈਂਦਾ ਹੈਗਾ, ਉਹ ਜੁਵੈਨਾਈਲ ਦੇ ਬਾਰੇ ਜਾਣਦੇ ਹੀ ਨਹੀਂ। ਜਿਹੜਾ ਜੁਵੈਨਾਈਲ ਦਾ ਮਤਲਬ 2015 ਦਾ ਜਿਹੜਾ ਐਕਟ ਬਣ ਗਿਆ ਹੈਗਾ, ਉਹਨਾਂ ਨੂੰ ਅਜੇ ਲਾਗੂ ਹੀ ਨਹੀਂ ਕਰਵਾਇਆ ਵਿਚਾਰਿਆਂ ਨੂੰ, ਜਦ ਕਿ ਹਰ ਥਾਣੇ ਦੇ ਵਿੱਚ ਸਬ ਇੰਸਪੈਕਟਰ ਇੱਕ ਹੁੰਦਾ ਜਿਹਨੇ ਜੁਵੈਨਾਈਲ ਕੇਸ ਲੈਣੇ ਹੁੰਦੇ ਆ।
ਐਕਟ। ਨਹੀਂ, ਇਹਨਾਂ ਨੇ ਅਪਾਇੰਟ ਹੀ ਨਹੀਂ ਕੀਤੇ ਹੋਏ ਅੱਜ ਤੱਕ।
ਇਹ ਹੂੰ
ਆਪਾਂ ਵੀ ਇੱਥੇ ਦੇਖਦੇ ਹਾਂ, ਸਾਡੇ ਆਪਣੇ ਵੀ ਜ਼ਿਲ੍ਹੇ ਦੇ ਵਿੱਚ ਕਿਤੇ ਵੀ ਕੋਈ ਉਹਨਾਂ ਨੇ ਜੁਵਨਾਈਲ ਫੋਰਸ ਨਹੀਂ ਬਣਾਈ ਹੋਈ।
ਹਾਂ,
ਇਹ ਡੀਐਸਪੀ ਰੈਂਕ ਤੱਕ ਵੀ ਇੱਕ ਜੁਵਨਾਈਲ ਦਾ ਸਪੈਸ਼ਲ ਪਰਸਨ ਹੋਣਾ ਚਾਹੀਦਾ, ਜੁਵਨਾਈਲ ਯੂਨਿਟ ਵੱਖਰਾ ਹੋਣਾ ਚਾਹੀਦਾ, ਜਿਹੜੇ ਜੋ ਬੱਚਿਆਂ ਨੂੰ ਡੀਲ ਕਰਨ, ਬਿਨਾਂ ਵਰਦੀ ਤੋਂ ਕਰਨ, ਬਿਨਾਂ ਵਰਦੀ ਤੋਂ ਲਿਆ ਕੇ ਪੇਸ਼ ਕਰਨ, ਕਿਉਂਕਿ ਜੁਵਨਾਈਲ ਬੱਚਿਆਂ ਨੂੰ ਜਿਹੜਾ ਵਰਦੀ ਵਾਲੇ ਪੁਲਿਸ ਵਾਲੇ ਨਹੀਂ ਪੇਸ਼ ਕਰ ਸਕਦੇ।
ਹਾਂਜੀ ਹਾਂਜੀ। ਹੂੰ ਹੂੰ
ਔਰ ਇਹ ਬੱਚੇ ਜੁਵਨਾਈਲ ਵੀ ਦੋ ਤਰ੍ਹਾਂ ਦੇ ਹੁੰਦੇ ਆ।
ਹੂੰ
ਇੱਕ ਤਾਂ ਹੁੰਦੇ ਜਿਹੜੇ need and care and protection ਵਾਲੇ ਹੁੰਦੇ ਨੇ, ਇੱਕ ਜਿਹੜੇ ਬੱਚੇ ਹੁੰਦੇ ਜਿਨ੍ਹਾਂ ਨੇ ਕ੍ਰਾਈਮ ਕੀਤਾ, ਕੋਈ ਕ੍ਰਾਈਮ ਕਰਦੇ।
ਹੂੰ ਹੂੰ
ਜਿਹੜੇ ਨੀਡ ਕੇਅਰ ਵਾਲੇ ਆ, ਉਹ ਸਾਡੀ committee, district child welfare committee ਕੋਲ ਪੇਸ਼ ਹੋਣੇ ਹੁੰਦੇ ਆ। ਜਿਹੜੇ ਕਨਫਲਿਕਟ ਵਿਦ ਲਾ, ਜਿਨ੍ਹਾਂ ਨੇ ਜੁਰਮ ਕੋਈ ਕੀਤਾ ਹੁੰਦਾ, ਉਹਨਾਂ ਤੇ ਕੋਈ ਪਰਚਾ ਹੋ ਜਾਂਦਾ, ਉਹ ਬੱਚੇ ਜਿਹੜੇ ਹੁੰਦੇ ਆ ਉਹ ਜੇ ਜੇ ਬੋਰਡ ਕੋਲ ਜਾਣੇ ਹੁੰਦੇ।
ਹੂੰ ਹੂੰ
ਇਹ ਦੋ ਵਿੰਗ ਵੱਖ ਵੱਖ ਆ ਔਰ ਦੋਨਾਂ ਨੂੰ ਪੁਲਿਸ ਨੇ ਹੀ ਪੇਸ਼ ਕਰਨੇ ਹੁੰਦੇ ਆ।
ਹੂੰ ਨਹੀਂ, ਆਪਣੇ ਮੰਨਿਆ ਜਾਂਦਾ ਕਿ ਜੁਵੈਨਾਈਲ ਦੇ ਵਿੱਚ ਨਾ 18 ਈਅਰ, 18 ਸਾਲ ਤੋਂ ਥੱਲੇ ਸਾਰੇ ਜੁਵੈਨਾਈਲ ਹੈਗੇ ਆ। ਲੇਕਿਨ ਜਿਹੜੇ ਬਹੁਤ ਛੋਟੇ ਬੱਚੇ ਹੁੰਦੇ ਆ ਤੇ ਉਹਨਾਂ ਨੂੰ ਤੇ ਪਤਾ ਨਹੀਂ ਕ੍ਰਾਈਮ ਕੀ ਹੁੰਦਾ, ਉਹਨਾਂ ਨੂੰ ਇਹ ਨਹੀਂ ਪਤਾ ਦਾਨ ਕੀ ਹੈ, ਇਹ ਨਹੀਂ ਪਤਾ ਪੁੰਨ ਕੀ ਹੈ। ਕਈ ਵਾਰੀ ਉਹਨਾਂ ਕੋਲੋਂ ਗਲਤੀ ਹੋ ਜਾਂਦੀ ਹੈ। ਉਹ ਕਿਹੜੀ ਏਜ ਤੱਕ ਉਹ ਮਾਫ ਕਰਨ ਦੇ ਯੋਗ ਹੁੰਦੇ ਆ?
ਇਹ 7 ਈਅਰ ਤੱਕ ਹੁੰਦਾ, 7 ਈਅਰ ਤੱਕ ਜਿਹੜੀ ਏਜ ਆ, ਉਹ ਡਿਟਰਮਾਈਨ ਕੀਤੀ ਹੋਈ ਹੈ ਕਿ ਇਸ ਏਜ ਤੱਕ ਬੱਚੇ ਨੇ ਕੋਈ ਕ੍ਰਾਈਮ ਦੇ ਵਿੱਚ ਨਹੀਂ ਉਹਨੂੰ
ਅੱਛਾ। ਉਹ ਮਤਲਬ ਕੁਝ ਨਹੀਂ ਜਾਣਦਾ ABC ਉਹਦੇ ਬਾਰੇ।
ਨਹੀਂ ਜਾਣਾ।
ਉਹ ਕੋਈ ਕੁਦਰਤੀ ਕੋਈ ਗੱਲ ਹੋ ਗਈ ਆ, ਹਨਾ, ਜਿਹਨੂੰ ਗਲਤੀ ਕਹਿੰਦੇ ਹੋ ਗਈ ਆ, ਗਲਤੀ ਵੀ ਨਹੀਂ ਕਹਿ ਸਕਦੇ, ਹੋ ਗਈ ਉਹ ਨਾ।
ਹੋ ਗਈ, ਹਾਂ।
ਉਹ ਮਾਫ ਕਰਨ ਦੇ ਯੋਗ ਹੈਗਾ, ਲੇਕਿਨ ਉਹ ਰਸਤੇ ਲਿਆਇਆ ਜਾ ਸਕਦਾ ਉੱਥੇ ਨਾ ਜੀ।
ਲਿਆਇਆ ਜਾ ਸਕਦਾ।
ਤੇ ਇਹ CWC ਦੇ ਜਿਹੜੇ ਮੈਂਬਰ ਹੈਗੇ ਆ, ਇਹਨਾਂ ਦੀ ਜਿਹੜੀ ਅਪਾਇੰਟਮੈਂਟ ਹੁੰਦੀ ਆ, ਇਹਨਾਂ ਨੂੰ ਮਾਣ ਭੱਤਾ ਜਾਂ ਤਨਖਾਹ ਕੀ ਮਿਲਦਾ ਕੀ ਹੈਗਾ?
ਇਹਨਾਂ ਨੂੰ ਜਦੋਂ ਸਟਾਰਟ ਕੀਤਾ ਸੀ, ਉਦੋਂ ਤਾਂ 1500 ਰੁਪਇਆ ਦਿੰਦੇ ਸੀ। ਕਿ 2021 ਚ, ਤੇ ਉਸ ਤੋਂ ਬਾਅਦ ਮੇਰਾ ਖਿਆਲ ਗਵਰਨਮੈਂਟ ਨੇ ਰੇਜ਼ ਕਰਕੇ 2000 ਪਰ ਸਿਟਿੰਗ ਦਿੱਤੀ ਹੈ।
ਅੱਛਾ, ਮਿਨੀਮਮ ਕਿੰਨੀਆਂ ਕਰਨੀਆਂ ਸਿਟਿੰਗ ਤੁਸੀਂ?
21।
21 sitting?
20, sorry, Per month.
20 sitting per month? ਅੱਛਾ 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 ਮਤਲਬ ਇਹ ਐਜ਼ ਐਕਟ ਤੁਹਾਨੂੰ ਮਤਲਬ ਇੰਨਾ ਹੈ ਨਾ, ਐਕਟ ਮਿਲਦਾ ਹੈ।
ਮਿਨੀਮਮ ਹੈ। As act। ਜ਼ਿਆਦਾ ਕਰੋ ਤੇ ਜ਼ਿਆਦਾ ਵੀ।
ਉਹ ਮੈਂ ਸੁਣਿਆ ਸੀਗਾ ਕਿ ਚੰਡੀਗੜ੍ਹ ਇੱਕ ਮਤਲਬ ਕਿ ਚਾਈਲਡ ਵੈਲਫੇਅਰ ਕਮੇਟੀ, ਉਹ ਤੇ 28 30 ਤੱਕ ਹੀ ਪਹੁੰਚ ਗਏ।
ਚੱਲ ਜਾਂਦੇ ਜਿੱਥੇ ਕੰਮ ਜ਼ਿਆਦਾ ਕਰ ਸਕਦੇ ਆ, ਪਰ ਕੋਈ ਬੈਨ ਥੋੜ੍ਹਾ, ਮਿਨੀਮਮ ਹੈਗੀ ਆ।
ਤੇ ਇਹ ਮਿਨੀਮਮ ਤੁਹਾਨੂੰ 20 ਡੇਜ਼ ਜਿਹੜਾ ਹੈਗਾ ਉੱਥੇ ਹਾਜ਼ਰੀ ਦੇਣੀ ਪੈਣੀ ਹੈ ਜੀ ਉਹਦੇ ਮੁਤਾਬਕ?
ਬਿਲਕੁਲ, 100%।
ਜਿਹੜਾ ਐਕਟ ਕਹਿੰਦਾ ਜਿਹੜਾ।
ਐਕਟ ਕਹਿੰਦਾ ਵੀ ਤੁਸੀਂ 21 ਡੇ, 20 ਡੇ ਹਰ ਹਾਲਤ 'ਚ ਆਉਣਾ ਵਾ। ਇੰਨੀਆਂ ਸਿਟਿੰਗ ਹੋਣੀਆਂ ਜ਼ਰੂਰੀ ਆ ਤੁਹਾਡੀਆਂ।
ਇਹ ਕਈ ਦਿਨਾਂ ਦੇ ਵਿੱਚ ਆਇਆ, ਕਹਿੰਦੇ ਜੇ ਕੰਮ ਹੈਗਾ ਆ ਜਾਓ, ਨਹੀਂ ਤੇ ਨਾ ਆਓ, ਹਨਾ ਜੀ?
ਇਹ ਕਿਤੇ ਕੋਈ ਪ੍ਰੋਵੀਜ਼ਨ ਹੈ ਨਹੀਂ। ਪੂਰੇ ਜੇ ਜੇ ਐਕਟ ਨੂੰ ਪੜ੍ਹ ਕੇ ਦੇਖ ਲਓ। ਜੇ ਜੇ ਐਕਟ ਦੇ ਵਿੱਚ ਹੈ ਕਿ ਜੇ ਤੁਸੀਂ ਐਬਸੈਂਟ ਹੁੰਦੇ ਹੋ ਕੰਟੀਨਿਊਸਲੀ ਤੇ ਡੀਸੀ ਲਿਖ ਵੀ ਸਕਦਾ ਗਵਰਨਮੈਂਟ ਨੂੰ ਰਿਮੂਵਲ ਵਾਸਤੇ।
ਠੀਕ ਆ।
ਕਿਸੇ ਇਹਦੇ ਵਿੱਚ ਹੈ ਨਹੀਂ।
ਡੀਸੀ ਜਾਣਬੁੱਝ ਕੇ ਨਹੀਂ ਕਹਿ ਸਕਦਾ ਵੀ ਤੁਸੀਂ ਮਰਜ਼ੀ ਨਾ ਆਓ ਜਾਂ ਕੋਈ ਗੱਲ ਹੀ ਨਹੀਂ?
ਕੋਈ ਨਹੀਂ, ਕੋਈ ਵੀ ਨਹੀਂ ਕਹਿ ਸਕਦਾ। ਐਕਟ ਨੂੰ ਕੋਈ ਵੀ ਇਗਨੋਰ ਕਰਕੇ ਕੋਈ ਵੀ ਆਫੀਸਰ ਵੀ ਨਹੀਂ ਕਹਿ ਸਕਦਾ, ਕੋਈ ਗਵਰਨਮੈਂਟ ਵੀ ਨਹੀਂ ਕਹਿ ਸਕਦੀ।
ਨਹੀਂ, ਇਹ ਸਮਾਜ ਸਿੱਖਿਆ ਵਿਭਾਗ ਦੇ ਕਈ ਅਫਸਰ ਵੀ ਲਾਪਰਵਾਹ। ਮੈਂ ਦੇਖਿਆ ਕਿ ਇਸ ਵਿਭਾਗ ਦੇ ਵਿੱਚ ਤੇ 90% ਲੋਕ ਹੀ ਅਜੇ ਟੈਂਪਰੇਰੀ ਕੰਮ ਕਰਦੇ, ਉਹ ਜ਼ਿੰਮੇਵਾਰ ਹੈ ਹੀ ਨਹੀਂ। ਜਿੰਨਾ ਚਿਰ ਉਹ ਜ਼ਿੰਮੇਵਾਰ ਤਾਂ ਹੀ ਬਣਨਗੇ, ਰੈਗੂਲਰ ਹੋਣਗੇ।
ਰੈਗੂਲਰ ਹੋਣਗੇ। ਸਭ ਤੋਂ ਵੱਡੀ ਗੱਲ ਇਹ ਆ ਕਿ ਜਿੰਨਾ ਚਿਰ ਤੁਸੀਂ ਟੈਂਪਰੇਰੀ ਕੰਮ ਕਰਦੇ ਹੋ, ਤੁਸੀਂ ਅਕਾਊਂਟੇਬਿਲਟੀ ਹੈ ਹੀ ਨਹੀਂ ਤੁਹਾਡੀ ਕੋਈ, ਕਿਉਂਕਿ ਤੁਸੀਂ ਟੈਂਪਰੇਰੀ ਅੱਜ ਰੱਖਿਆ, ਕੱਲ ਕੱਢ ਦੇਣਾ, Without notice, without inquiry, without ਜਵਾਬਦੇਹ ਨਹੀਂਗਾ।
ਹਨਾ ਜਵਾਬਦੇਹ ਨਹੀਂਗਾ।
ਇਸ ਕਰਕੇ ਪਰਮਾਨੈਂਟ EMPLOYEE ਹੋਣੇ ਚਾਹੀਦੇ ਆ ਔਰ ਐਟ ਲੀਸਟ ਜਿਹੜੇ ਡੀਸੀਪੀਓ, ਉਹਨਾਂ ਨੂੰ ਜੇ ਜੇ ਐਕਟ ਬੜਾ ਅੱਛੀ ਤਰ੍ਹਾਂ ਪੜ੍ਹਾ ਕੇ ਫਿਰ ਲਾਉਣੇ ਚਾਹੀਦੇ।
ਇੱਕ ਉਹ ਕਿਹੜਾ ਪ੍ਰੋਸੀਜਰ ਹੈਗਾ ਜਿਨ੍ਹਾਂ ਦੇ ਮਾਪੇ ਨਹੀਂ ਹੁੰਦੇ, ਬੱਚੇ ਹੁੰਦੇ ਆ ਜਾਂ ਕੋਈ ਕੋਈ ਪਾਲ ਰਿਹਾ ਹੁੰਦਾ, ਤੇ ਉਹਨਾਂ ਨੂੰ ਮਿਲ ਜਾਂਦਾ ਕੋਈ ਕਿ ਨਹੀਂ ਹੋਰ?
ਆ ਉਹਨਾਂ ਨੂੰ ਸਪਾਂਸਰਸ਼ਿਪ ਦੇ ਵਿੱਚ ਆ ਜਾਂਦੇ, ਸਪਾਂਸਰਸ਼ਿਪ ਮਿਲ ਜਾਂਦੀ ਆ। ਗਵਰਨਮੈਂਟ ਨੇ ਉਹਨਾਂ ਦਾ ਰੱਖਿਆ ਪ੍ਰੋਵੀਜ਼ਨ ਬਣਾਈ ਹੋਈ ਆ, ਹਾਂ।
ਪ੍ਰੋਵੀਜ਼ਨ ਬਣਾਈ ਗਵਰਨਮੈਂਟ ਨੇ ਵਧੀਆ, ਹਨਾ? ਉਹ ਜੇ ਦੇਖਿਆ ਜਾਵੇ, ਜਿੰਨੇ ਆਸ਼ਰਮ ਬਣੇ, ਸਰਕਾਰੀ ਆਸ਼ਰਮ ਬਣੇ ਆ ਜਾਂ ਹੋਰ ਇਹ ਚੱਲਦੀਆਂ ਫੈਸਿਲਿਟੀ ਚੱਲਦੀਆਂ, ਸਰਕਾਰ ਦਾ ਤਾਂ ਬਹੁਤ ਵੱਡੀ ਜ਼ਿੰਮੇਵਾਰੀ ਹੈ ਵੀ ਸੰਭਾਲ ਰਹੀ ਹੈ ਆਪਣੇ ਨਾਗਰਿਕਾਂ ਨੂੰ, ਨਾਗਰਿਕਾਂ ਦੀ।
ਨਹੀਂ, ਹਾਂ, ਨਹੀਂ, ਗਵਰਨਮੈਂਟ ਦੇਖੋ, ਐਕਟ ਪ੍ਰੋਵਾਈਡ ਕਰ ਰਿਹਾ ਵਾ। We don't know ਕਿ ਪੈਸੇ ਕਿੰਨੇ ਕੁ ਆਉਂਦੇ ਨੇ, ਕਿਉਂਕਿ ਸਾਡੇ ਟਾਈਮ ਦੇ ਵਿੱਚ ਤਾਂ ਕਿਤੇ ਡੀਸੀਪੀ ਨੇ ਸਾਡੇ ਕੋਲੋਂ ਤਾਂ ਕੋਈ ਕੇਸ ਕਰਵਾਇਆ ਨਹੀਂ। ਸਾਡਾ ਟੈਨਿਓਰ 4 ਸਾਲ ਦਾ ਹੋ ਚੱਲਿਆ। ਸਾਡੇ ਡੀਸੀਪੀਓ ਜਿਹੜੇ ਸੀ ਇੱਥੇ, ਕੋਈ ਕਿਸੇ ਨੇ ਅਜੇ ਤੱਕ ਕੋਈ ਕੇਸ ਨਹੀਂ ਕਰਾਇਆ। ਪ੍ਰੋਸੀਜਰ ਦੇ ਮੁਤਾਬਕ ਐਪਲੀਕੇਸ਼ਨ ਆਏਗੀ, ਡੀਸੀ ਨਾਲ ਇੱਕ ਕਮੇਟੀ ਆ, ਉਹਦੀ ਮੀਟਿੰਗ ਹੋਏਗੀ, ਮੀਟਿੰਗ ਤੋਂ ਬਾਅਦ ਉਹ ਕੇਸ ਕਮੇਟੀ ਕੋਲ ਜਾਏਗਾ ਫਾਰ ਫਾਈਨਲ ਆਰਡਰ। ਫਿਰ ਕਮੇਟੀ ਕਰੇਗੀ, ਫਿਰ ਉਹਨੂੰ ਮਿਲਣੇ ਪੈਸੇ।
ਅਸਲ ਵਿੱਚ ਇੱਥੇ ਚਾਹੇ ਕੋਈ ਅਧਿਕਾਰੀ ਆ, ਚਾਹੇ ਕੋਈ ਮੈਂਬਰ ਆ, ਉਹਦਾ ਜਿੰਨਾ ਚਿਰ ਮਨ ਆਤਮਾ ਨਹੀਂ ਨਾ ਮਨ ਭਲਾਈ ਵਾਲੀ, ਮੈਂ ਬਾਲ ਭਲਾਈ ਕਰਨੀ ਆ, ਜਾਂ ਨਾ ਜੋ ਹੈਗਾ ਬਾਲ ਭਲਾਈ ਕਮੇਟੀ, ਤੁਹਾਡੇ ਮਨ 'ਚ ਬਾਲ ਭਲਾਈ ਹੋਵੇ, ਬਾਲਾਂ ਦੇ ਅਧਿਕਾਰ ਦੇ ਪ੍ਰਤੀ ਸੁਚੇਤ ਹੋਈਏ।
ਸਪਾਂਸਰ।
ਇਸ ਤਰ੍ਹਾਂ ਹੀ ਉਹ ਔਰਤਾਂ ਦੇ ਪ੍ਰਤੀ ਵੀ, ਜਿਹੜੀਆਂ ਪੀੜਤ ਔਰਤਾਂ ਲਈ ਵੀ ਉਹਨਾਂ ਨੇ ਕਰਨਾ ਹੈਗਾ।
ਬਿਲਕੁਲ ਬਿਲਕੁਲ, 100%, 100%
ਉਹ ਡਿਪਾਰਟਮੈਂਟ ਦੇ ਸਾਰੇ ਜਿਹੜੇ ਮੁਲਾਜ਼ਮ ਆ ਜਾਂ ਅਧਿਕਾਰੀ ਆ, ਉਹਨਾਂ ਲਈ ਵੀ ਸੈਮੀਨਾਰ ਲੱਗਣ ਕਿ ਤੁਸੀਂ ਮਾਨਵੀ ਚੇਤਨਾ ਕਿੱਦਾਂ ਪੈਦਾ ਕਰਨੀ ਹੈ, ਹਨਾ ਜੀ?
ਜੀ ਤਰ੍ਹਾਂ। ਬਿਲਕੁਲ ਬਿਲਕੁਲ ਬਿਲਕੁਲ।
ਫਿਰ ਜਾ ਕੇ ਰਿਜ਼ਲਟ ਓਰੀਐਂਟਡ ਹੁੰਦਾ ਹੈਗਾ, ਨਹੀਂ ਤੇ ਵਿਚਾਰਾ ਕਰੀ ਜਾਂਦਾ।
ਇਹਦੇ ਲਈ ਲੀਗਲ ਨੌਲੇਜ ਹੋਣੀ ਬੜੀ ਉਹਨਾਂ ਨੂੰ ਜ਼ਰੂਰੀ ਹੈ ਜੇ ਐਕਟ ਦੀ, ਕਿ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਇਹ 'ਚ ਕੀ ਕੀ ਆ।
ਹਾਂ ਹਾਂ।
ਸੋਸ਼ਲ ਵਰਕਰ ਨੇ, ਉਹਨਾਂ ਦੀ ਕਲਾਸਿਸ ਹੋਣੀਆਂ ਚਾਹੀਦੀਆਂ ਮੈਂ ਜਿੰਨੇ ਰੱਖਦੇ ਨੇ, ਤਾਂ ਕਿ ਉਹਨਾਂ ਨੂੰ ਪਤਾ ਤਾਂ ਹੋਵੇ ਕਿ ਇਹਨੂੰ ਫੜਨ ਚੱਲੇ ਆ, ਕਿਤੇ ਕੋਈ ਕਰਨ ਚੱਲੇ ਆ। ਫਿਰ ਕੋਈ ਉਹਨਾਂ ਨੂੰ ਕੋਈ ਪਤਾ ਹੀ ਨਹੀਂ ਗਾ, ਉਹ ਤਾਂ ਜਾਂਦੇ ਆ ਵਿਚਾਰੇ ਅੱਖਾਂ ਮੀਟ ਕੇ।
ਆਹ ਸਰਕਾਰ ਨੇ ਇੱਕ ਨਵੀਂ ਪਾਲਿਸੀ ਬਣਾਈ ਆ, ਜੀਵਨ ਜੋਤ 2, ਉਹ ਜਿਹੜੇ ਬੱਚੇ ਭਿਖਾਰੀ ਹੈਗੇ ਆ।
ਜਾ ਭਿਖਾਰੀ।
ਤੇ ਐਕਚੁਅਲੀ ਤਾਂ ਇਹ ਮੰਨਿਆ ਜਾਂਦਾ ਹੈਗਾ ਕਿ ਸੁਪਰੀਮ ਕੋਰਟ ਨੇ ਜਿਹੜੀ ਬੈਗਿੰਗ ਨੂੰ ਮਤਲਬ ਕ੍ਰਾਈਮ ਨਹੀਂ ਮੰਨਿਆ, ਤੇ ਲੇਕਿਨ ਜਿਹੜੇ ਭਿਖਾਰੀ ਹੈਗੇ ਉਹ ਕ੍ਰਾਈਮ ਦੇ ਅੰਡਰ ਆ ਗਏ। ਕੁਝ ਲੋਕਾਂ ਨੇ ਬੱਚੇ ਚੱਕ ਕੇ ਲਿਆ ਕੇ ਉਹਨਾਂ ਨੂੰ ਨਾ ਕਰਕੇ ਕੀ ਕਹਿੰਦੇ ਹੁੰਦੇ ਆ, ਹੈਂਡੀਕੈਪ ਕਰਕੇ ਉਹਨਾਂ ਨੂੰ ਮੰਗਣ ਲਾ ਦਿੱਤਾ।
ਹੈਂਡੀਕੈਪ ਕਰਕੇ, that is crime, That is crime.
ਇਹ ਬਹੁਤ ਵੱਡਾ ਕ੍ਰਾਈਮ ਹੈ। ਹਾਂ, ਇਹ ਇਸ ਕ੍ਰਾਈਮ ਨੂੰ ਲੱਭਣ ਲਈ
ਜਦੋਂ ਬੱਚਿਆਂ ਨੂੰ ਫੋਰਸੇਬਲੀ ਬੱਚਿਆਂ ਕੋਲੋਂ ਆਪਾਂ ਬੈਗਿੰਗ ਕਰਾਉਂਦੇ ਆ, that is crime.
Coffee case ਆਏ ਇਹਨਾਂ ਦਿਨਾਂ 'ਚ ਸਾਹਮਣੇ। ਡਾਕਟਰ ਬਲਜੀਤ ਕੌਰ ਬੜੇ ਸੁਹਿਰਦ ਸੀਗੇ ਕਿ ਮੈਂ ਇਹ ਕੇਸ ਉਹ ਫੜੇ ਆ, ਬੜੀ ਗਿਣਤੀ 350 ਬੱਚਾ ਕਹਿੰਦੇ ਫੜਿਆ।
ਹਾਂ ਹਾਂ ਹਾਂ, ਪੰਜਾਬ 'ਚ ਕਾਫੀ ਆ, ਪੇਪਰ 'ਚ ਮੈਂ ਵੀ ਪੜ੍ਹਿਆ ਹੋਇਆ, ਕਾਫੀ ਕੇਸ ਆਏ ਆ ਆਪਣੇ ਕੋਲ ਵੀ, 5 7 10 ਆਏ ਆ ਮੇਰੇ ਕੋਲ ਉੱਥੇ ਵੀ।
ਹਾਂਜੀ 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 ਹਾਂਜੀ।
ਹੂੰ
ਪਰ ਕਈ ਵਾਰੀ ਅੰਨੇ ਬੰਨੇ ਫੜ ਲਿਆਉਂਦੇ, ਬੰਦਾ ਮੰਗ ਨਹੀਂ ਰਿਹਾ ਹੁੰਦਾ ਬੱਚਾ, ਫਿਰ ਉਹ ਬਾਇਓਲੋਜੀਕਲੀ ਮਤਲਬ ਹੁੰਦਾ ਹੀ ਆ ਕਿ ਮੰਗਣ ਲਾਇਆ ਵੀ ਨਹੀਂ ਹੁੰਦਾ ਬੱਚਾ, ਤੇ ਵੈਸੇ ਹੀ ਕਿਤੇ ਮੰਦਰ ਮੂਹਰੇ ਕਹਿ ਰਿਹਾ ਹੁੰਦਾ ਵੀ ਇਹਨੇ ਪ੍ਰਸ਼ਾਦ ਹੀ ਲਿਆ, ਕਹਿੰਦੇ ਫੜ ਲਿਆ, ਕਹਿੰਦੇ ਭੀਖ ਮੰਗਦਾ ਸੀ।
ਹੂੰ ਤੇ ਕੋਈ ਇਸ ਤਰ੍ਹਾਂ ਦੀ ਕੋਈ ਕੰਪਲੇਂਟ ਆਪਣੇ ਕੋਲ ਤਾਂ ਮੇਰੇ ਖਿਆਲ ਅੱਜ ਤੱਕ ਨਹੀਂ ਆਈ ਵੀ ਸਾਨੂੰ ਧੱਕੇ ਨਾਲ ਫੜ ਕੇ ਲੈ ਆਂਦਾ ਜਾਂ ਅਸੀਂ ਮੰਗਦੇ ਹੀ ਨਹੀਂ ਸੀਗੇ।
ਹਾਂ, ਕਿਉਂਕਿ ਸਾਡਾ ਕਲਚਰ ਹੈ ਨਾ, ਅਸੀਂ ਮੰਦਰਾਂ ਗੁਰਦੁਆਰਿਆਂ ਬਾਹਰ ਜਾ ਕੇ ਪ੍ਰਸ਼ਾਦ ਹੀ ਲੈਣ ਲੱਗ ਪੈਂਦੇ ਹਾਂ, ਲੰਗਰ ਛਕਣ ਲੱਗ ਪੈਂਦੇ ਹਾਂ। ਤੇ ਉਹ ਕਹਿੰਦੇ ਵੀ ਇਹਦੀ ਜਿਹੜੀ ਬਾਡੀ ਲੈਂਗੁਏਜ ਸੀ ਉਹ ਭਿਖਾਰੀਆਂ ਵਰਗੀ ਸੀ। ਕਿ ਇੱਦਾਂ ਦੇ ਕੇਸ ਵੀ ਮੈਂ ਅਖਬਾਰ 'ਚ ਪੜ੍ਹੇ ਆ।
ਓਕੇ, ਪਰ ਨਹੀਂ, ਮੇਰੇ ਖਿਆਲ ਆਪਣੇ ਕੋਲ ਕੋਈ ਇਦਾਂ ਦੀ ਕੰਪਲੇਂਟ ਜਾਂ ਕੋਈ ਪੇਪਰ 'ਚ ਮੈਂ ਇਦਾਂ ਦਾ ਨਹੀਂ ਦੇਖਿਆ।
ਹਾਂ, ਪਰ ਜੇ ਆਵੇ ਤੇ ਸਾਨੂੰ ਇਹ ਤੇ ਵਿਚਾਰ ਕਰਨੀ ਚਾਹੀਦੀ ਆ ਵੀ ਵਾਕਿਆ ਹੀ ਉਹ ਕੀ ਕਰ ਰਿਹਾ ਨਾ ਜੀ।
ਹੂੰ, ਹਾਂ, ਪਰ ਗੁਰਦੁਆਰੇ ਜਾਂ ਮੰਦਿਰ ਦੇ ਵਿੱਚ ਕੋਈ ਵੀ ਭਿਖਾਰੀ ਆ ਜਾਂ ਕੋਈ ਛੋਟਾ ਵਾ ਵੱਡਾ ਵਾ, ਭਿਖਾਰੀ ਤਾਂ ਹੈ ਹੀ ਨਹੀਂ ਉਹ ਵਿਚਾਰਾ।
ਸੋ ਜੱਜ ਸਾਹਿਬ ਤੁਸੀਂ, ਹਾਂ
ਪ੍ਰਸ਼ਾਦ ਲੈਣ ਵਾਲਾ ਭਿਖਾਰੀ ਥੋੜ੍ਹਾ ਹੋਏਗਾ।
ਹਾਂ,
ਜਿਹਨੂੰ ਆਪਾਂ ਕਹਿ ਰਹੇ ਹਾਂ ਵੀ ਬਾਹਰ ਖੜਾ ਹੋਏ ਪ੍ਰਸ਼ਾਦ ਲੈ ਮੰਗ ਰਿਹਾ ਹੋਵੇ, ਉਹ ਬਾਹਰ ਖੜ ਕੇ ਨਹੀਂ ਮੰਗੇਗਾ, ਉਹ ਅੰਦਰ ਜਾਏਗਾ,
ਨਹੀਂ ਉਹ ਵੱਡਾ ਭਿਖਾਰੀ ਹੁੰਦਾ ਜਿਹੜਾ ਅੰਦਰ ਜਾਂਦਾ ਨਾ, ਜਿਹੜਾ ਇੱਦਾਂ ਹੱਥ ਜੋੜ ਕੇ ਜਾਂਦਾ, ਉਹ ਵੱਡਾ ਭੀਖ ਮੰਗਣ ਆਇਆ।
ਉਹ ਅੰਦਰ ਜਾਏਗਾ। ਹਾਂ ਹਾਂ, ਉਹ ਵੱਡਾ ਬਣਨਾ ਚਾਹੀਦਾ, ਉਹਨੂੰ ਬਾਹਰ ਖੜ ਕੇ ਨਹੀਂ ਚਾਹੀਦਾ।
ਫਿਰ ਉਹ ਜਦੋਂ ਜਦੋਂ ਬਾਹਰ ਆਉਂਦਾ, ਜਿਹੜਾ ਕਹਿੰਦਾ ਅੱਲਾ ਕੇ ਨਾਮ ਪੇ, ਰੱਬ ਕੇ ਨਾਮ, ਭਗਵਾਨ ਕੇ ਨਾਮ ਪੇ ਦੋ ਪੈਸੇ, ਤੇ ਉਹ ਫਿਰ ਉਹ ਸੈਕਿੰਡ ਨੰਬਰ ਦਾ ਭਿਖਾਰੀ ਹੈ ਨਾ।
ਉਹ ਪੈਸੇ, ਹਾਂ, ਜਦੋਂ ਪੈਸੇ ਮੰਗਦਾ ਫਿਰ ਭਿਖਾਰੀ ਬਣਦਾ, ਤੇ ਪ੍ਰਸ਼ਾਦ ਲਈ ਉਹ ਉਹਨੂੰ ਅੰਦਰ ਜਾ ਕੇ ਹੀ ਲੈਣਾ ਚਾਹੀਦਾ ਵਾ।
ਹਾਂ ਸੋ ਜੱਜ ਸਾਹਿਬ, ਤੁਸੀਂ ਅੱਜ ਸਮਾਂ ਕੱਢਿਆ, ਸਾਡੀ ਹਾਕ ਨੂੰ ਹੁੰਗਾਰਾ ਦਿੱਤਾ, ਬਹੁਤ ਚੰਗਾ ਲੱਗਾ।
Thank you ਜੀ, thank you.
ਤੁਹਾਡੀਆਂ ਨਾ ਗੱਲਾਂ ਜਿਹੜੀਆਂ ਹੈਗੀਆਂ ਸਾਡੇ ਸਰੋਤਿਆਂ ਦੇ ਕੰਮ ਆਉਣਗੀਆਂ, ਸਾਡੇ ਸਮਾਜ ਦੇ ਕੰਮ ਆਉਣਗੀਆਂ, ਔਰ ਖਾਸ ਕਰਕੇ ਤੁਹਾਡਾ ਜਿਹੜਾ ਜ਼ਿੰਦਗੀ ਦਾ ਤਜਰਬਾ, ਜਿਹਦੇ ਵਿੱਚੋਂ ਨਾ ਅਸੀਂ ਥੋੜ੍ਹੀਆਂ ਜਿਹੀਆਂ ਚੂੜੀਆਂ ਭਰੀਆਂ ਹੈਗੀਆਂ, ਤਾਂ ਹੈਗਾ ਤਾਂ ਸਮੁੰਦਰ ਦਾ ਤੁਹਾਡਾ, ਉਹ ਸਮੁੰਦਰ ਦੇ ਚੂੜੀਆਂ ਭਰ ਕੇ ਅਸੀਂ ਕਿੰਨਾ ਕੁ ਸਰਸ਼ਾਰ ਹੋ ਸਕਦੇ ਹਾਂ, ਇਹ ਤਾਂ ਸਮਾਂ ਦੱਸੇਗਾ।
Thank you. Thank you.
ਲੇਕਿਨ ਮੈਨੂੰ ਲੱਗਦਾ ਕਿ ਅੱਜ ਦਾ ਜਿਹੜਾ ਪ੍ਰੋਗਰਾਮ ਹੈਗਾ ਨਿਰਸੰਦੇਹ ਇਹ ਲੋਕ ਹਿਤਕਾਰੀ ਸਾਬਤ ਹੋਵੇਗਾ। ਬਹੁਤ ਬਹੁਤ ਮਿਹਰਬਾਨੀ।
ਸੋ ਨਾਈਸ ਜੀ, thank you Khara ji.
Thank you.
ਬਹੁਤ ਬਹੁਤ ਮਿਹਰਬਾਨੀ ਤੁਹਾਡੀ।
ਓਕੇ।
ਹੋਰ ਪ੍ਰੋਗਰਾਮਸ ਤੇ ਨਿਊ ਅਪਡੇਟਸ ਲਈ ਸਬਸਕ੍ਰਾਈਬ ਕਰੋ ਸਾਡਾ YouTube channel Udeek 24 ਤੇ ਕਲਿੱਕ ਕਰੋ ਬੈਲ ਆਈਕਨ ਤੇ।